ਬਾਦਲ ਚੀਕਾ ਭੁੱਲੜੇੜੀ।
ਹਾਂਜੀ।
ਚਾਰੀ ਪਿੰਡੀ ਨਾ ਵਿਆਹੀ ਬਾਬਲਾ, ਭੀੜੇ ਜਿਨ੍ਹਾਂ ਦੇ ਦਰਵੇ।
ਹਾਂ।
ਤੜਕੇ ਉੱਠ ਕੇ ਲਾਉਣ ਕੀਲੀਆਂ, ਪਾਲੇ ਜਾਂਦੇ ਮਰਵੇ।
ਹਾਂ। ਹਾਂ।
ਵਿੱਚ ਚਨਾਥਲ ਵਿਆਹ ਦੀ ਬਾਬਲਾ, ਖੂਹੇ ਜਿਨ੍ਹਾਂ ਦੇ ਸਰਵੇ।
ਹੂੰ।
ਰੋਟੀ ਲੈ ਕੇ ਖੇਤ ਨਹੀਂ ਜਾਣਾ, ਆ ਕੇ ਖਾਂਦੇ ਘਰ ਵੇ।
ਹੂੰ।
ਲਵੇ ਦੀ ਨਹਿਰ ਵਗੈਂਦੀ ਬਾਵਲਾ, ਮੇਲਾ ਜਾਂਦਾ ਭਰਵੇ।
ਹੂੰ। ਹੂੰ।
ਦੁਨੀਆ ਹੋ ਕੇ ਉੱਠ ਗਈ ਬਾਵਲਾ, ਮਾਨ ਜਵਾਨੀ ਕਰ ਗਈ, ਨੀਵੀਂ ਨਗਰੀ ਦਾ ਨਾਂ ਪਟਿਆਲਾ ਧਰਦੇ।
ਆਏ ਹਾਏ ਹਾਏ ਹਾਏ।
ਮੈਂ ਪੀਂਦਾ ਹੀ ਨਹੀਂ ਹਾਂ।
ਹਾਂ।
ਮੈਨੂੰ ਤਾਂ ਉਹ ਡਾਕਟਰ ਨੇ ਕਿਹਾ ਵੀ ਪੈਗ ਲਾ ਲਿਆ ਕਰ।
ਲੈ ਕੇ ਚੰਗਾ ਚੰਗਾ, ਐ ਪੁੱਛੋ ਇਹਨੂੰ, ਐ ਪੁੱਛੋ ਵੀ ਸੱਚ ਦੱਸੀ, ਬੋਲੀ ਵੀ ਤੇਰੇ ਘਰੇ ਪਈ ਐ?
ਹਾਂ, ਇਹ ਨਾ ਮੇਰੇ ਕੋਲ ਨਹੀਂ ਹੈ, ਹੁਣ ਨਹੀਂ ਹੈ, ਹੁਣ ਮੈਂ ਬੰਦ ਕਰਤੀ। ਮਰਜ਼ੀ ਮੇਰੇ ਤੇ ਕਰਾ ਲਓ।
ਆਉਣੀ ਆਉਂਦੀ। ਅੱਛਾ ਅੱਛਾ।
ਆਂਡਾ ਵੀ ਜਾਣਦਾ ਮੈਂ ਫਰਾਈ ਕਰਨ,
ਆਂਡਾ ਫਰਾਈ ਕਰ ਦਿੰਦੇ ਨੇ ਅਗਲੇ।
ਉਹ ਵੀ ਖਾਂਦਾ ਰੋਜ਼ ਇੱਕ।
ਖਾਂਦੇ ਹੋ ਸਵੇਰੇ ਆਂਡਾ?
ਹਾਂ, ਮੀਟ ਵੀ ਖਾਂਦਾ।
ਅੱਛਾ ਅੱਛਾ। ਮੀਟ ਵੀ ਖਾਂਦੇ ਹੋ?
ਹਾਂ, ਹੱਡੀਆਂ ਉਹ ਕੁੱਤਿਆਂ ਨੂੰ ਪਾ ਦਿੰਦਾ।
ਹੱਡੀਆਂ ਚੱਕ ਦਿੰਦੇ ਹੋ ਕੰਮ ਹੈ? ਕਿੰਨੇ ਕੁ ਬੱਚੇ ਕੁੱਟੇ ਆ ਹੁਣ ਤੱਕ? ਹੈ?
ਕੁੱਟਣ ਦਾ ਤਾਂ ਹੁਣ ਰਿਵਾਜ ਹੀ ਨਹੀਂ ਰਿਹਾ ਜੀ ਉਹ ਤਾਂ।
ਜਿਵੇਂ ਥਾਣੇਦਾਰ ਹੁਣ ਆ ਜਾਂਦਾ, ਥਾਣੇਦਾਰ ਤੋਂ ਡਰਦੇ ਆ, ਇੰਨਾ ਮਾਸਟਰ ਤੋਂ ਡਰਦੇ ਤੇ ਅਸੀਂ।
ਹਾਂ। ਅੱਛਾ, ਕਹਿੰਦੀ ਸੀ ਮੈਂ ਕਿ ਵੀ ਜਿਵੇਂ ਬੀਬੀਆਂ ਇਕੱਠੀਆਂ ਬਹਿਣ, ਉਹ ਤਾਂ ਚੁਗਲੀਆਂ ਕਰਦੀਆਂ ਨੇ, ਤੇ ਜਿਹੜੇ baapu ਹੁੰਦੇ ਨੇ ਫਿਰ ਉਹ ਕੀ ਕਰਦੇ ਨੇ?
ਹਾਂ,
ਉਹ ਵੀ ਚੁਗਲੀਆਂ ਕਰਦੇ ਨੇ?
ਪਰ ਉਹ ਚੁਗਲੀ ਚਗਲੀ ਨਹੀਂ ਕਰਦੇ ਅਸੀਂ।
ਅੱਛਾ ਅੱਛਾ।
ਹਾਂ
ਸਤਿ ਸ਼੍ਰੀ ਅਕਾਲ ਜੀ, ਉਮੀਦ ਹੈ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਮੈਂ ਹਾਂ ਤੁਹਾਡੇ ਨਾਲ ਨੂਰ ਵਰਜੋਤ। ਲੋ ਬਈ, ਪ੍ਰੋਗਰਾਮ ਪਿੰਡੋਂ ਪਿੰਡ ਦੀ ਲੜੀ ਦੇ ਤਹਿਤ ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਭਮਾਰਸੀ ਜੇਰ। ਸਰਹੰਦ ਨੂੰ ਜਾਂਦੇ ਹਾਂ ਤਾਂ ਸਰਹੰਦ ਦੇ ਬਿਲਕੁਲ ਨਜ਼ਦੀਕ ਲੱਗਦਾ ਹੈ ਔਰ ਅਮਲੋਹ ਵੀ ਬਿਲਕੁਲ ਨੇੜੇ ਆ, ਮੰਡੀ ਗੋਬਿੰਦਗੜ੍ਹ ਵੀ ਇਸ ਦੇ ਬਿਲਕੁਲ ਨੇੜੇ ਹੈਗਾ। ਸੋ ਅਸੀਂ ਪਹੁੰਚੇ ਹਾਂ ਪਿੰਡ ਦਾ ਹਾਲ ਜਾਣਨ ਲਈ। ਸਾਡੇ ਬਜ਼ੁਰਗ baapu ਸੱਥ ਦੇ ਵਿੱਚ ਬੈਠੇ ਹੋਏ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਠੀਕ ਹੋ ਜੀ ਤੁਸੀਂ? ਹੋ ਗਿਆ ਟਾਈਮ ਸੱਥ ਦਾ ਹੈ?
ਹਾਂ, ਹਾਂ, ਤੇਰਾਂ ਸੱਤ ਦਾ ਚੱਲਦਾ ਹੀ ਰਹਿੰਦਾ ਉਰੇ
ਅੱਛਾ ਅੱਛਾ, ਲੱਗਿਆ ਰਹਿੰਦਾ ਰੌਣਕ ਮੇਲਾ?
ਪੂਰਾ।
ਅੱਛਾ, ਕੀ ਕਰਦੇ ਹੁੰਦੇ ਹੋ ਫਿਰ ਬੈਠ ਕੇ?
ਹਾਂ, ਗੱਲਾਂ ਬਾਤਾਂ ਕਰਦੇ ਆ, ਹੱਸਦੇ ਤੁੱਸਦੇ ਆ ਇੱਕ ਦੂਏ ਨਾਲ।
ਅੱਛਾ, ਮੈਂ ਕਹਿੰਦੀ ਸੀ ਮੈਂ ਕਿ ਵੀ ਜਿਵੇਂ ਬੀਬੀਆਂ ਇਕੱਠੀਆਂ ਬਹਿਣ, ਉਹ ਤਾਂ ਚੁਗਲੀਆਂ ਕਰਦੀਆਂ ਨੇ, ਤੇ ਜਿਹੜੇ baapu ਹੁੰਦੇ ਨੇ ਫਿਰ ਉਹ ਕੀ ਕਰਦੇ ਨੇ?
ਹਾਂ,
ਉਹ ਵੀ ਚੁਗਲੀਆਂ ਕਰਦੇ ਨੇ ਕਿ ਕਿਵੇਂ?
ਅਸੀਂ ਖੇਤੀਬਾੜੀ ਦੀਆਂ ਗੱਲਾਂ, ਹੋਰ ਕੋਈ ਗੱਲਾਂ ਬਾਤਾਂ ਕਰਦੇ ਆ ਅਸੀਂ, ਚੁਗਲੀਆਂ ਚਗਲੀਆਂ ਨਹੀਂ ਕਰਦੇ।
ਹਾਂ। ਅੱਛਾ ਅੱਛਾ।
ਉਹ ਹੱਸ ਤੁੱਸ ਤਾਂ ਲੈਂਦੇ ਆ
ਘਰ ਦੀਆਂ ਗੱਲਾਂ ਕਰਦੇ ਹੋ?
ਨਾ, ਹੱਸ ਤੁੱਸ ਤਾਂ ਲੈਂਦੇ ਆ ਇੱਕ ਦੂਏ ਨੂੰ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹਾਂ ਹਾਂ, ਜੇ ਕੋਈ ਗੱਲ ਹੋਵੇ ਤਾਂ ਹੱਸ ਲੈਂਦੇ ਆ, ਪਰ ਉਹ ਚੁਗਲੀ ਚਗਲੀ ਨਹੀਂ ਕਰਦੇ ਅਸੀਂ।
ਅੱਛਾ ਅੱਛਾ ਅੱਛਾ
ਹਾਂ, ਬਸ ਟਾਈਮ ਪੂਰਾ ਕਰ ਲਈਦਾ, ਟਾਈਮ ਪੂਰਾ ਕਰ ਲਈਦਾ।
ਅੱਛਾ ਅੱਛਾ। ਠੀਕ ਹੈ ਠੀਕ ਹੈ। ਨਹੀਂ ਫਿਰ ਤੁਹਾਨੂੰ ਕਿਵੇਂ ਕਿਵੇਂ ਛੇੜਦੇ ਕਿਵੇਂ ਹੁੰਦੇ ਨੇ, ਕਿਵੇਂ ਗੱਲਾਂ ਕਰਦੇ ਹੁੰਦੇ ਨੇ ਬੈਠ ਕੇ ਵੀ ਕਿਸੇ ਨੂੰ?
ਹਾਂ, ਛੇੜਨ ਨੂੰ ਕੀ ਆ ਭਾਈ, ਜਾਂ ਇੱਕ ਦੂਏ ਨੂੰ ਕੁਛ ਕਹਿਤਾ ਜਦੋਂ ਛਿੜ ਪਈ
ਹਾਂ। ਅੱਛਾ।
ਬਸ ਇੱਕ ਦੂਜੇ ਨੂੰ ਕੋਈ ਗੱਲ ਕਹਿਤੀ, ਗੱਲ ਛਿੜ ਪਈ, ਗੱਲ ਤੇ ਗੱਲ ਗਾਹਾਂ ਵੀ ਚੱਲ ਪੈਂਦੀ ਹੈ।
ਹਾਂ। ਅੱਛਾ।
ਜਿਵੇਂ ਕਹਿੰਦੇ ਡੱਕੇ ਨਾਲ ਡੱਕਾ ਅੜਕ ਜਾਂਦਾ ਹੈ,
ਫੇਰ ਹੱਸੀ ਜਾਂਦੇ ਆ।
ਸਹੀ ਗੱਲ ਹੈ।
ਉਹ ਗਾਹਾਂ ਤੇ ਗਾਹਾਂ ਅਸੀਂ ਜਾਂਦੇ ਹਾਂ।
ਅੱਛਾ ਅੱਛਾ, ਗੱਲ ਨਹੀਂ ਟੁੱਟਦੀ ਫਿਰ ਹੈ?
ਹਾਂ, ਨਾ ਗੱਲ ਟੁੱਟਣ ਨਹੀਂ ਦਿੰਦੇ ਫਿਰ, ਚੱਲੀ ਜਾਂਦਾ ਕੰਮ।
ਅੱਛਾ ਅੱਛਾ
ਤੇ ਜਾਂ ਹੁਣ 8-10 ਬੈਠੇ ਆ,
ਇਹਨੇ ਫਿਰ 5 ਵੱਜ ਜਾਂਦੇ ਨੇ, ਟਾਈਮ ਪੂਰਾ ਹੋ ਜਾਂਦਾ ਹੈ।
ਅੱਛਾ। ਹਾਂ, ਪੱਕਾ ਟਾਈਮ ਰੱਖਿਆ ਹੋਇਆ ਵੀ 5 ਵਜੇ ਜਾਣਾ ਹੈ।
ਚਲੋ 5 ਵਜੇ ਬਸ ਉਹਨੇ ਵਗ ਜਾਣਾ।
ਤੜਕੇ ਕਿੰਨੇ ਕੁ ਵਜੇ ਆ ਜਾਂਦੇ ਹੋ?
ਤੜਕੇ ਨਹੀਂ ਆਉਂਦੇ।
ਆਉਂਦੇ ਨਹੀਂ?
ਨਹੀਂ,
ਕੰਮ ਵਾਲੇ ਬੰਦੇ ਨੇ ਸਾਰੇ ਹੀ,
ਫਿਰ ਕਦੋਂ ਆਉਣਾ?
ਕੰਮ ਵਾਲੇ ਬੰਦੇ।
ਅੱਛਾ ਅੱਛਾ।
ਕੰਮ ਵਾਲੇ ਨੇ ਬੰਦੇ।
ਖੁੱਲ੍ਹਾ ਜਿਹਾ ਟਾਈਮ, ਮਤਲਬ ਜਦੋਂ ਸਾਰੇ ਵਿਹਲੇ ਹੁੰਦੇ ਹੋ ਫਿਰ ਕਿਵੇਂ ਕਰਦੇ ਹੋ ਜੀ ਤੁਸੀਂ?
4 ਵਜੇ ਆਉਂਦੇ ਨੇ, 4 ਵਜੇ ਆਉਂਦੇ ਨੇ ਆਥਣ।
ਅੱਛਾ। ਨਹੀਂ, ਫਿਰ ਤੁਸੀਂ ਬੁਲਾਉਂਦੇ ਕਿਵੇਂ ਹੋ? ਕਿ ਆ ਕੇ ਬਹਿ ਜਾਂਦੇ ਕਿ ਫੋਨ ਫਾਨ ਵੀ ਕਰਦੇ ਹੋ?
ਪੱਕਾ ਟਾਈਮ ਆ ਉਹਨਾਂ ਦਾ।
ਅੱਛਾ, ਵੀ ਐ ਪੂਰਾ ਸੱਦਾ ਦਿੱਤਾ ਹੋਇਆ ਪੱਕਾ ਵੀ ਹਾਂ ਵੀ ਭਾਈ ਆਉਣਾ ਹੈ।
ਹਾਂ,
ਹਾਂ, ਸਭ ਗੁਆਂਢੀਆਂ ਭਾਈ, ਸਭ
ਅੱਛਾ
ਜਿਹੜਾ ਮਰਜ਼ੀ ਆਓ।
ਗੁਆਂਢੀਆਂ ਆਪਣੇ ਆਪਣੇ ਆਪਣਾ ਦੋ ਚਾਰ ਗੱਲਾਂ ਕਰਕੇ ਆਪਣੇ ਆਪਣੇ ਤੇ ਕਿਸੇ ਨੇ ਧਾਰ ਕੱਢਣੀ ਹੈ, ਕਿਸੇ ਨੇ ਕੁਛ ਕਰਨਾ, ਆਪਣਾ ਕੰਮ ਕਰਨਾ ਭਾਈ ਫਿਰ ਤਾਂ।
ਅੱਛਾ। ਹਾਂ। ਅੱਛਾ, ਟਾਈਮ ਪਾਸ।
ਉਹ ਜੱਟ ਟਾਈਪ ਨੇ, ਇੱਧਰ ਮਾਸਟਰ ਜੀ ਬੈਠੇ ਨੇ, ਸੁਣਾ ਦਿੰਦੇ ਨੇ ਸਾਨੂੰ।
ਹਾਂ,
ਅੱਛਾ ਅੱਛਾ, ਫਿਰ ਤਾਂ ਬਾਹਲੇ ਬੰਦੇ ਪੜ੍ਹਾਏ ਹੋਣੇ ਮਾਸਟਰ ਜੀ ਨੇ ਇੱਥੇ।
ਕੋਈ ਨਵੀਂ ਖਬਰ ਸੁਣ ਲੈਂਦੇ ਆ
ਮਾਸਟਰ
ਕਲਾਸ ਲਾਉਂਦੇ ਨੇ ਜੀ ਇਹ,
ਭਾਈ।
ਰਿਟਾਇਰ ਹੋਏ ਨੇ
ਅੱਛਾ ਅੱਛਾ।
ਹਾਂ,
ਜੀ,
ਕਲਾਸ ਲਾਉਂਦੇ ਨੇ।
ਅੱਛਾ ਅੱਛਾ।
ਰਿਟਾਇਰ ਹੋ ਗਏ ਹੁਣ।
ਮਾਸਟਰ ਜੀ, ਕਿੰਨੇ ਕੁ ਬੱਚੇ ਕੁੱਟੇ ਆ ਹੁਣ ਤੱਕ ਹੈ?
ਕੁੱਟਣ ਦਾ ਤਾਂ ਹੁਣ ਰਿਵਾਜ ਹੀ ਨਹੀਂ ਰਿਹਾ ਜੀ, ਉਹ ਤਾਂ ਬੰਦ ਕਰਤਾ ਸਰਕਾਰ ਨੇ ਬੰਦ ਕਰ।
ਅੱਛਾ, ਤੁਹਾਡੇ ਵੇਲੇ 'ਚ ਤਾਂ ਬਹੁਤ ਕੁੱਟਿਆ ਹੋਣਾ ਤੁਸੀਂ, ਹੁਣ ਤਾਂ ਨਹੀਂ ਕੁੱਟਦੇ?
ਪੁਰਾਣਾ ਅਸੀਂ ਆਪ ਕੁੱਟ ਖਾਧੀ ਵੀ ਹੈ ਬਥੇਰੀ।
ਅੱਛਾ, ਠੀਕ ਹੈ ਠੀਕ ਹੈ।
ਹਾਂ, ਕੁੱਟੇ ਨਹੀਂ।
ਨਹੀਂ ਤੇ ਅੱਛਾ, ਨਹੀਂ ਮਤਲਬ ਕੋਈ ਅਧਿਆਪਕ ਕੋਈ ਖਾਸ ਹਜੇ ਵੀ ਕੋਈ ਯਾਦ ਆਉਂਦਾ?
ਹਾਂ, ਉਹ ਤਾਂ 25-30 ਸਾਲ ਪਹਿਲਾਂ ਦੀਆਂ ਗੱਲਾਂ ਨੇ, ਹੁਣ ਤਾਂ ਪੁਰਾਣੀਆਂ ਹੋ ਗਈਆਂ ਉਹ ਤਾਂ ਗੱਲਾਂ।
ਤੁਹਾਡੇ ਵੇਲੇ ਪੜ੍ਹਾਈ ਕਿਵੇਂ ਹੁੰਦੀ ਹੁੰਦੀ ਸੀ?
ਪੜ੍ਹਾਈ ਤਾਂ ਸਾਡੇ ਵੇਲੇ ਤਾਂ ਬਹੁਤ ਪੜ੍ਹਾਈ ਹੁੰਦੀ ਸੀ, ਉਹ ਤਾਂ ਪੂਰਾ ਸਾਡੇ ਤਾਂ ਆਹ ਕੁੱਟਦੇ ਰਹੇ ਨੇ ਮਾਸਟਰ।
ਅੱਛਾ ਅੱਛਾ।
ਹਾਂ, ਫੱਟੀਆਂ ਵੀ ਅਸੀਂ ਤਾਂ ਘੱਟ ਪੁੱਛੀਆਂ ਨੇ, ਅਸੀਂ ਸਰਹੰਦ ਪਹਿਲੀ ਤੋਂ ਸਰਹੰਦ ਪੜ੍ਹੇ ਹਾਂ, ਇੱਥੇ ਪੜ੍ਹੇ ਹੀ ਨਹੀਂ ਅਸੀਂ ਫੱਟੀਆਂ ਵਾਲੇ ਸਕੂਲਾਂ 'ਚ।
ਫੱਟੀਆਂ ਕਿੰਨੀਆਂ ਕੁ ਪੋਚੀਆਂ ਤੁਸੀਂ? ਅੱਛਾ ਅੱਛਾ।
ਹਾਂ ਜੀ,
ਠੀਕ ਹੈ ਠੀਕ ਹੈ। ਨਹੀਂ ਮਾਸਟਰ ਜੀ, ਜਿਵੇਂ ਪਹਿਲਾਂ ਗੱਲ ਕਰੀਏ ਉਦੋਂ ਤਾਂ ਵੀ ਮਤਲਬ ਜਿਹੜੇ ਸਟੂਡੈਂਟ ਸੀਗੇ ਉਹ ਡਰਦੇ ਹੁੰਦੇ ਸੀਗੇ ਹਨਾ ਮਾਸਟਰਾਂ ਤੋਂ ਵੀ ਟੀਚਰ ਦੇਖ ਨਾ ਲਵੇ।
ਬਹੁਤ ਡਰਦੇ ਸੀ, ਬਹੁਤ ਡਰ ਹੁੰਦਾ ਸੀ।
ਹੁਣ ਮਾਸਟਰ ਡਰਦੇ ਆ।
ਹਾਂ, ਹੁਣ ਤਾਂ ਮਾਸਟਰਾਂ ਨੂੰ ਡਰਨਾ ਪੈਂਦਾ, ਸਰਕਾਰ ਨੇ ਕਾਨੂੰਨ ਇਹੋ ਜਿਹੇ ਬਣਾ ਤੇ।
ਹੁਣ ਤਾਂ ਮਾਸਟਰ ਡਰਦੇ ਨੇ ਭਾਈ ਵੀ ਮੁੰਡੇ ਮਾਸਟਰ ਨਾਲ ਇਹਨਾਂ ਦੇ ਡਰ ਸਾਨੂੰ
ਹਾਂ,
ਹੁਣ ਤਾਂ ਮਾਸਟਰ ਡਰਦੇ ਨੇ ਭਾਈ।
ਫੜ ਨਾ ਲਵੇ ਇਹ।
ਸਾਨੂੰ ਫੜ ਨਾ ਲਵੇ। ਹਾਂ
ਪੰਚਾਇਤਾਂ ਆਉਂਦੀਆਂ ਨੇ ਹੁਣ, ਮਾਂ ਬਾਪ ਤਾਂ ਜਦੇ ਬੱਚਿਆਂ ਦੇ ਨਾਲ ਤੁਰ ਪੈਂਦੇ ਨੇ ਵੀ ਚਲੋ ਮੈਂ ਪੁੱਛਦਾ ਮਾਸਟਰ ਨੂੰ।
ਹਾਂ
ਸਾਡੇ ਵੇਲੇ ਤਾਂ ਜਿਵੇਂ ਥਾਣੇਦਾਰ ਹੁਣ ਆ ਜਾਂਦਾ, ਥਾਣੇਦਾਰ ਤੋਂ ਡਰਦੇ ਆ,
ਇੰਨਾ ਡਰ ਮਾਸਟਰ ਦਾ ਹੁੰਦਾ ਸੀ।
ਹਾਂ।
ਇੰਨਾ ਮਾਸਟਰ ਤੋਂ ਡਰਦੇ ਤੇ ਅਸੀਂ।
ਅੱਛਾ, ਨਹੀਂ ਠੀਕ ਹੈ।
ਹਾਂ ਵੀ
ਕਲਾਸਾਂ ਲਾਉਂਦੇ ਸੀ ਪੂਰੀਆਂ ਕਿ ਮਤਲਬ ਬਹਾਨੇ ਨਾਲ ਭੱਜ ਭੁੱਜ ਵੀ ਜਾਂਦੇ ਸੀ ਇੱਧਰ ਉੱਧਰ? ਹੋ ਜਾਂਦੇ ਸੀ?
ਨਹੀਂ, ਅਸੀਂ ਤਾਂ ਪਿੰਡੇ ਪੜ੍ਹਿਆ, ਅਸੀਂ ਭੱਜਦੇ ਭੁੱਜਦੇ ਨਹੀਂ ਤੇ ਖੇਲ ਖੂਲ ਕੇ ਆ ਜਾਂਦੇ ਤੇ।
ਅੱਛਾ ਅੱਛਾ ਅੱਛਾ। ਅੱਛਾ ਅੱਛਾ, ਠੀਕ ਹੈ ਠੀਕ ਹੈ, ਸਹੀ ਹੈ।
ਹਾਂ ਹਾਂ,
ਹੋਰ ਕਿਵੇਂ ਹੋ ਜੀ ਤੁਸੀਂ?
ਠੀਕ ਹੈ ਜੀ।
ਸੁਣਾ ਦਿਓ ਕੋਈ ਗੱਲਬਾਤ।
ਗੱਲ ਕੀ ਹੈ, ਜਿਹੜੇ ਇਹਨਾਂ ਨੇ ਕਹੀ ਆ ਉਹ ਮੈਂ ਕਹਿਣੀ ਆ। ਹਾਂ, ਮੈਂ ਤਾਂ
ਅੱਛਾ, ਕਿੰਨੀਆਂ ਕੁ ਕਲਾਸਾਂ ਲਾ ਲਈਆਂ ਤੁਸੀਂ? ਹੈਂ?
ਅਸੀਂ 10ਵੀਂ ਕਰ ਲਈ ਦੋਹਾਂ ਨੇ।
ਆਪਾਂ ਤਾਂ ਆਪਣੇ ਆਪਣੇ ਜੋਗੇ ਹੀ ਆ।
10ਵੀਂ ਕਰੀ ਆ?
ਹਾਂ,
ਹਾਂ ਹਾਂ,
ਅੱਛਾ ਅੱਛਾ।
ਅਸੀਂ ਤਾਂ ਆਪਣੇ ਜੋਗੇ ਹੀ ਆ ਬਸ ਭਾਈ।
ਆਪਣੇ ਜੋਗੇ ਹੀ ਹਾਂ ਹੁਣ।
ਅੱਛਾ ਅੱਛਾ।
ਹੁਣ ਆਪਣਾ ਕੰਮ ਕਰ, ਨਿਆਣੇ ਵਿਆਹ ਲਏ, ਕੁੜੀਆਂ ਵਿਆਹ ਲਈਆਂ, ਬਸ ਹੁਣ ਘਰ ਦਾ ਬਸ।
ਹਾਂ ਹਾਂ। ਹੁਣ ਵਿਹਲੇ ਹੁਣ ਹੈ?
ਹੁਣ ਵਿਹਲੇ ਵਿਹਲੇ ਤਾਂ ਕੰਮ ਤਾਂ ਜ਼ਿਆਦਾ ਛਿੜ ਗਿਆ ਭਾਈ।
ਹੁਣ ਕੋਈ ਅੱਛਾ।
ਹਾਂ, ਹੁਣ ਨਿਆਣਿਆਂ ਨੂੰ ਉਹ ਕਰਨਾ, ਦੇਖਭਾਲ ਕਰਨੀ, ਡੰਗਰਾਂ ਦਾ ਕਰਨਾ, ਖੇਤੀ ਕਰਨਾ ਬਈ, ਠੀਕ ਨਹੀਂ ਭਾਈ?
ਹਾਂ ਹਾਂ।
ਆਹ ਕੰਮ ਕਰਨਾ।
ਨਹੀਂ, ਹੁਣ ਨਵੀਂ ਡਿਊਟੀ ਪੋਤਿਆਂ ਪੋਤੀਆਂ ਤੇ ਲੱਗ ਗਈ ਹੈ।
ਪੋਤੀਆਂ ਤੇ ਹਾਂ ਨਾ ਲੈ ਕੇ ਆਉਣਾ ਨਿੱਕੇ ਨਿੱਕੇ ਜਵਾਕਾਂ ਨੂੰ।
ਉਹਨਾਂ ਨੂੰ ਸਕੂਲ ਛੱਡ ਕੇ ਆਉਣਾ, ਲੈ ਕੇ ਆਉਣਾ, ਬਾਕੀ ਹੈ।
ਹੁਣ ਤਾਂ ਬੱਸਾਂ ਆਉਂਦੀਆਂ ਨੇ ਭਾਈ।
ਹਾਂ ਹਾਂ।
ਹਾਂ, ਕੇਰਾਂ ਤਾਂ ਹਾਜ਼ਰ ਕਰਨੇ ਪੈਂਦੇ ਨੇ।
ਹੂੰ।
ਹੂੰ।
ਨਹੀਂ, ਸਹੀ ਗੱਲ ਹੈ। ਨਹੀਂ ਬਾਪੂ ਜੀ, ਜਿਵੇਂ ਤੁਸੀਂ ਤਾਂ ਸਾਰੇ ਜਣੇ ਪੁਰਾਣੇ ਹੋਵੋਗੇ ਬਹੁਤ ਟਾਈਮ ਦੇ ਨਾ, ਜਵਾਨੀ ਵੀ ਇਕੱਠਿਆਂ ਨੇ ਦੇਖੀ ਆ ਹਨਾ, ਵੀ
ਹਾਂ ਹਾਂ ਹਾਂ।
ਸਭ ਕੁਝ ਦੇਖਿਆ।
ਬੁਢਾਪਾ ਵੀ ਇਕੱਠਿਆਂ ਨੇ ਦੇਖਿਆ।
ਲੱਖ ਲਈ ਜਵਾਨੀ ਭਾਈ, ਹੁਣ ਬੁੱਢੇ ਹੋ ਗਏ ਹੁਣ।
ਹਾਂ। ਤੁਹਾਡੇ ਵੇਲੇ ਕੀ ਕਰਦੇ ਹੁੰਦੇ ਸੀਗੇ ਫਿਰ?
ਸਾਡੇ ਵੇਲੇ ਤਾਂ ਅਸੀਂ ਤਾਂ ਦੇਖੇ ਤਾਂ ਪਹਿਲਾਂ ਤਾਂ ਪੜ੍ਹਨ ਜਾਂਦੇ ਤੇ ਭਾਈ, ਜੱਲੇ ਜੱਲੇ ਤੁਰ ਕੇ ਜਾਂਦੇ ਤੇ ਤੁਰ ਕੇ ਜਾਂਦੇ ਤੇ।
ਹਾਂ। ਅੱਛਾ। ਤੁਰ ਕੇ ਜਾ ਵੜਦੇ।
ਫਿਰ ਕੰਮ ਕਰਦੇ ਸੀ ਆ ਕੇ।
ਹਾਂ, ਤੁਰ ਕੇ ਯਾਨੀ ਹੈਡਮਾਸਟਰ ਸਾਹਿਬ ਤੇ ਇੰਨੇ ਡਰਦੇ ਤੇ ਜਿਵੇਂ ਸੁਪਰਡੈਂਟ ਸਾਹਿਬ ਆ ਗਿਆ, ਪਹਿਲਾਂ ਖੜੇ ਹੋ।
ਹਾਂ। ਅੱਛਾ।
ਆ ਅਸੀਂ ਇਕੱਠੇ ਪੜ੍ਹੇ ਦੋਹਾਂ, 10ਵੀਂ ਕਰੀਆਂ ਨੇ।
ਅੱਛਾ ਜੀ।
ਹਾਂ ਹਾਂ, ਫਿਰ ਹੁਣ ਤਾਂ ਕੋਈ ਭਾਈ ਮੁੰਡਾ ਡਰਦਾ ਨਹੀਂ, ਹੁਣ ਤਾਂ ਜ਼ਮਾਨਾ ਬਦਲ ਗਿਆ,
ਹੂੰ।
ਤਾਂ ਮਾਸਟਰ ਡਰਦੇ ਨੇ,
ਹੈਂ?
ਹੁਣ ਤਾਂ ਮਾਸਟਰ ਡਰਦੇ ਨੇ।
ਅੱਛਾ, ਨਹੀਂ ਤੁਸੀਂ ਮੈਨੂੰ ਆਏ ਦੱਸੋ ਵੀ ਤੁਸੀਂ ਕਿੰਨੀ ਕੁ ਨਕਲ ਨੁਕਲ ਮਾਰੀ ਹੈਗੀ?
ਮਾਸਟਰ ਡਰਦੇ ਨੇ ਹੁਣ ਤਾਂ। ਮੈਂ ਕੋਈ ਨਹੀਂ ਨਕਲ ਤਾਂ ਮਾਰਨੇ ਨਹੀਂ ਦੇਣੇ ਬਿਲਕੁਲ ਨਹੀਂ।
ਦਸਵੀਂ ਆਏ ਤਾਂ ਨਹੀਂ ਪਾਸ ਹੋਈ। ਦਸਵੀਂ ਆਏ ਨਹੀਂ ਪਾਸ ਹੋਈ।
ਨਹੀਂ ਨਹੀਂ, ਨਕਲ ਨਹੀਂ ਤਾਂ ਕੋਈ ਮਾਰ,
ਨਕਲ ਉਸ ਵੇਲੇ ਹੈ ਉਹ ਨਹੀਂ ਸੀ,
ਅੱਛਾ।
ਨਕਲ ਹੈ ਹੀ ਨਹੀਂ ਸੀ, ਨਕਲ ਕੋਈ ਨਹੀਂ ਤਾਂ ਮਾਰਨ ਦਿੰਦਾ ਨਾ,
ਨਕਲ ਵਾਲਾ ਤਾਂ ਨਾਂ ਨਿਸ਼ਾਨ ਹੀ ਨਹੀਂ ਤਾਂ।
ਅੱਛਾ।
ਨਕਲ ਨਹੀਂ ਮਾਰੀ।
ਹਾਂ।
ਬੇਸ਼ੱਕ ਤੁਸੀਂ ਹੁਣ ਸੱਤੇ ਟੈਸਟ ਲੈ ਕੇ ਦੇਖ ਸਕਦੇ ਹੋ।
ਜਦ ਤਾਂ ਲਾਈਨ 'ਚ ਬਿਠਾ ਕੇ ਉੱਪਰ ਖੜ ਜਾਂਦਾ ਤਾ ਮਾਸਟਰ।
ਟੈਸਟ ਲੈ ਕੇ ਦੇਖ ਲਓ ਕਹਿੰਦੇ ਤੇ। ਹਾਂ।
ਲਾਈਨ 'ਚ ਬੈਠੇ ਹੁੰਦੇ ਤੇ ਐਂ ਖੜੇ ਜਿਵੇਂ ਮੁੰਡਾ ਖੜਾ ਇੱਕਣ ਖੜ ਜਾਂਦਾ ਤਾ।
ਹਾਂ।
ਉਹਦਾ ਡਰੇ ਇੰਨਾ ਹੁੰਦਾ ਸੀ
ਸਾਡੇ ਮੌਕੇ ਦਾ
ਅੱਛਾ।
ਬੰਦੇ ਦਾ।
ਐਂ ਬੈਠਣਾ ਪੈਂਦਾ ਥੱਲੇ,
ਪੇਪਰ ਯੂਨੀਵਰਸਿਟੀ ਪੈਂਦੇ ਤੇ
ਹੈ।
ਜੇ ਮੂੰਹ ਐਂ ਉੱਪਰ ਨਹੀਂ ਤੇ ਚੱਕਣ ਦਿੰਦੇ।
ਯੂਨੀਵਰਸਿਟੀ ਪੇਪਰ। ਹਾਂ,
ਥਾਣੇਦਾਰ ਮੈਂ ਕਹਿੰਦਾ ਡਰੇ ਇੰਨਾ ਸੀ ਮਾਸਟਰਾਂ ਦਾ ਉਸ ਟਾਈਮ ਤਾਂ।
ਹੋਰ
ਹਾਂ।
ਉਹ ਤਾਂ
ਬਸ ਨੀਵਾਂ ਮੂੰਹ ਕਰਕੇ ਬੈਠਦੇ
ਹੁਣ ਤਾਂ ਭਾਈ ਬਾਅਦ ਚ ਬੋਰਡ
ਕਈ
ਆਪਣੀ ਕਾਪੀ ਤੇ।
ਬਣਿਆ, ਪਹਿਲਾਂ ਸਾਡੇ ਪੇਪਰ ਯੂਨੀਵਰਸਿਟੀ ਚ ਪਾਸ ਹੁੰਦੇ ਤੇ
ਕਈ ਮਾਸਟਰ ਤਾਂ ਇੱਥੇ ਲੇਫੇ 'ਚ ਡੰਡਾ ਪਾ ਕੇ ਆਉਂਦੇ ਤੇ ਕਲਾਸ 'ਚ।
ਡੰਡਾ ਪਾ ਕੇ ਆਉਂਦੇ ਹੁੰਦੇ ਸੀ ਲੁਕੋ ਕੇ ਮਾਸਟਰ।
ਹਾਂ, ਹੋਰ
ਅੱਛਾ।
ਬਹੁਤ ਜ਼ਿਆਦਾ ਡਰਤਾ।
ਹੈ।
ਸਾਡੇ ਸ਼ੋਕਾ ਸਕੂਲ 'ਚ ਇੱਕ ਕਸ਼ਮੀਰੀ ਲਾਲ ਮਾਸਟਰ ਸੀ, ਉਹ ਐ ਨੇਪੇ 'ਚ ਪਾ ਕੇ ਰੱਖਦਾ ਸੀ ਡੰਡਾ,
ਪਰ ਪੜ੍ਹਾਈ ਬਹੁਤ ਵਧੀਆ ਸੀ।
ਹੂੰ।
ਜਦੇ ਕੱਢ ਲੈਣਾ ਉਹਨੇ ਵੀ ਆ ਜਾ ਇੱਧਰ ਨੂੰ।
ਅੱਛਾ ਅੱਛਾ। ਨਹੀਂ ਨਹੀਂ, ਸਹੀ ਹੈ, ਸਹੀ ਹੈ।
ਗਲਤੀ ਦੀ ਤਾਂ ਗੁੰਜਾਇਸ਼ ਨਹੀਂ ਸੀ ਉਸ ਟਾਈਮ।
ਅੱਗੇ ਜਵਾਕ ਡਰਦੇ ਤੇ ਭਾਈ, ਹੁਣ ਤਾਂ ਕੋਈ ਡਰਦਾ ਨਹੀਂ,
ਪੜ੍ਹਦੇ ਵੀ ਤੇ ਹੁਣ ਪੜ੍ਹਦਾ ਵੀ ਤਾਂ ਹੀ ਨਹੀਂ ਕੋਈ।
ਹੁਣ ਤਾਂ ਮਤਲਬ ਹੁਣ ਪੜ੍ਹਾਈ ਨਾ ਖਤਮ
ਪੜ੍ਹਦਾ ਵੀ ਤਾਂ ਹੀ ਕੋਈ ਨਹੀਂ,
ਹੁਣ 10ਵੀਂ ਵਾਲੇ
ਹੋ ਗਈ।
ਖਤਮ ਹੋ ਗਈ।
ਬੱਚਿਆਂ ਨੂੰ ਨਾਂ ਨਹੀਂ ਲਿਖਣਾ ਆਉਂਦਾ ਆਪਣਾ
ਨੌ ਨੇ ਜਿਹੜੇ
ਨੌ ਨਹੀਂ ਲਿਖਣਾ।
ਸਿੱਧਾ, ਨਾ
ਜਿਹਨੇ ਜਦ ਪੰਜ ਵੀ ਕਰ
ਹਾਂ।
ਬੋਲਣਾ ਨਹੀਂ ਆਉਂਦਾ ਸਿੱਧਾ।
ਲੀਆਂ,
ਉਹ
ਹਾਂ।
ਜਿਹੜੀਆਂ ਪੰਜ ਕਰ ਲੀਆਂ ਜਦ ਉਹ ਹੁਣ 10 ਵਾਲਾ ਵੀ ਨਹੀਂ ਕਰਦਾ ਉਹਦਾ ਮੁਕਾਬਲਾ।
ਬੋਲਦੇ ਉਸੇ ਤਰੀਕੇ ਨਾਲ ਜੋ ਘਰ 'ਚ ਬੋਲਦੇ ਨੇ।
ਸਹੀ ਗੱਲ ਹੈ, ਉਦੋਂ ਤਾਂ ਪੰਜਵੀਂ ਵਾਲੇ ਵੀ ਮਤਲਬ ਨੌਕਰੀ ਲੱਗ ਜਾਂਦੇ ਹੁੰਦੇ ਸੀਗੇ।
ਜਿਹੜੇ ਡਬਲ ਐਮਏ ਕਰੀ ਫਿਰਦੇ ਨੇ ਉਹਨਾਂ ਨੂੰ ਵੀ ਨਹੀਂ ਗੱਲਾਂ ਕਰਨ, ਗੱਲ ਨਹੀਂ ਆਉਂਦੀ ਉਹਨੂੰ।
ਆਉਂਦਾ ਜੀ, ਪੜ੍ਹਾਈ ਉਹ ਨਹੀਂ ਆਉਂਦੀ।
ਨਹੀਂ, ਹੁਣ ਫਿਰ ਸੋਸ਼ਲ ਮੀਡੀਆ ਚੱਲ ਗਿਆ ਨਾ ਜੀ, ਸੋਸ਼ਲ ਮੀਡੀਆ ਵੱਲ ਜ਼ਿਆਦਾ ਹੋ ਗਿਆ ਕੰਮ। ਹੁਣ ਆਈਡੀਆਂ ਦਾ ਤਾਂ ਪਤਾ ਹੈ, ਗੱਲਾਂ ਕਰਨ ਦਾ ਪਤਾ, ਪਰ ਪੜ੍ਹਨ ਦਾ ਨਹੀਂ ਪਤਾ ਬੱਚਿਆਂ ਨੂੰ।
ਹਾਂ, ਮੋਬਾਈਲ ਦੇਖੀ ਜਾਂਦੇ ਨੇ।
ਮੋਬਾਇਲ 'ਚ ਪੜ੍ਹਦੇ ਨੇ।
ਆਹ ਮੋਬਾਇਲ ਨੇ ਪੱਟਦੇ ਭਾਈ ਜਵਾਕ,
ਜੰਮਦੇ ਨੂੰ ਤਾਂ ਮੋਬਾਈਲ ਫੜਾਉਂਦੀਆਂ
ਹਾਂ,
ਮੋਬਾਇਲ ਨੇ ਪੱਟਦੇ।
ਨੇ।
ਜਾਂਦੇ ਨੂੰ ਮੋਬਾਇਲ ਫੜਾਉਂਦੇ।
ਆਹ ਕੁੜੀਆਂ ਪਹਿਲਾਂ ਕਹਿੰਦੀਆਂ ਵਿੱਚ ਸਾਂਭੋ ਇਹਨਾਂ ਨੂੰ, ਪਰੇ ਰਹਿ ਬਸ ਬਸ ਤੂੰ ਵੀ
ਹਾਂ,
ਹਾਂ।
ਨੇੜੇ ਨਾ ਲੱਗ ਸਾਡੇ। ਜਦੋਂ ਦਾ ਮਾਵਾਂ ਤਾਂ 10-10 ਸਾਲ ਤੱਕ ਨਹੀਂ ਤੇ ਪਰੇ ਹੋਣ
ਹੂੰ।
70 ਦਾ ਪੋਤਾ ਉੱਚੀ ਭਵਾਂ ਸੀ, ਨੌਵੀਂ ਚ ਪੜ੍ਹਦਾ ਹੈ।
ਦਿੰਦੀਆਂ।
ਅੱਛਾ।
ਮੇਰੇ ਕੋਲ ਦੁੱਧ ਪਾਉਣ ਆਇਆ ਉਹ ਕਿਲੋ ਕੁ। ਮੈਂ ਉਹਨੂੰ ਕਹਾ ਮਾਂ ਤੂੰ ਮੈਂ ਆਪਣਾ ਨਾਮ ਲਿਖ ਕੇ ਦਿਖਾ, ਉਹਦੇ ਨਾਮ ਨਹੀਂ ਲਿਖਿਆ ਗਿਆ।
ਹਾਂ।
ਉਹ ਲਿਖੇ ਨਹੀਂ ਹੁੰਦਾ ਹੁਣ, ਆਉਂਦੇ ਨਹੀਂ।
ਫਿਰ ਮੈਂ ਇੱਕ ਜੋੜ ਦਾ ਸਵਾਲ ਪਾਇਆ ਉਹਨੂੰ, ਮੈਂ ਦੋ ਅੱਖਰਾਂ ਦਾ,
ਹਾਂ।
ਜਦੋਂ ਸਰਕਾਰ
ਉਹਦੇ ਜੋੜ ਨਹੀਂ ਲਾਇਆ ਗਿਆ।
ਅੱਛਾ, ਨੌਵੀਂ ਦੇ
ਨੌਵੀਂ ਚ ਪੜ੍ਹਦਾ ਬੱਚਾ,
ਇਹ ਬਣਾਈ ਵੀ ਆ ਵੀ 8ਵੀਂ ਤੱਕ ਫੇਲ ਹੀ ਨਹੀਂ
ਜਵਾਕ। ਨਹੀਂ, ਫਿਰ ਇਹਦੇ 'ਚ ਕਸੂਰ ਕਿਹਦਾ ਕੱਢੀਏ, ਪੜ੍ਹਾਉਣ ਵਾਲਿਆਂ ਦਾ ਕਿ ਪੜ੍ਹਨ ਵਾਲਿਆਂ ਦਾ?
ਨੌਵੀਂ ਚ ਬੱਚਾ ਪੜ੍ਹਦਾ ਹੈ।
ਪੜ੍ਹਾਉਣ ਵਾਲਿਆਂ ਦਾ ਜੀ,
ਬਸ।
ਪੜ੍ਹਾਉਣ ਵਾਲਿਆਂ ਦਾ ਕਸੂਰ ਹੈ,
ਹਾਂ,
ਉਸ ਘਰਦਿਆਂ ਦਾ।
ਉਸ ਘਰਦਿਆਂ ਦਾ ਜਿਹੜਾ ਉਹਦੀ ਗੌਰ ਨਹੀਂ ਕਰ ਰਹੇ।
ਘਰਦਿਆਂ ਦਾ। ਹਾਂ, ਡਰ ਖਤਮ ਹੋ ਗਿਆ ਨਾ।
ਹਾਂ, ਗੌਰ ਨਹੀਂ ਕਰ ਰਹੇ ਉਹਦੀ।
ਹਾਂ।
ਜਦ ਮੈਂ ਇਹਨੂੰ ਕਿਹਾ ਵੀ ਘਰਦਿਆਂ ਨੂੰ, ਮੈਂ ਕਿਹਾ ਅੱਜ ਹਟਾ ਲਓ ਚਾਹੇ ਕੱਲ੍ਹ ਨੂੰ ਹਟਾ ਲਓ, ਇਹ ਤਾਂ ਇਹਦਾ ਮੈਂ ਕੱਖ ਵੀ ਨਹੀਂ ਆਉਂਦਾ।
ਹਾਂ। ਹਾਂ। ਹੂੰ।
ਅਸੀਂ ਸਰਹੰਦ ਪੜ੍ਹਨ ਜਾਂਦੇ ਰਹੇ ਸਾਈਕਲ ਤੇ।
ਮੈਂ ਪੰਜਵੀਂ ਪਾਸ ਕਰਿਆ ਵੀ ਵਾਰੀ।
ਇੱਥੇ ਮੈਂ ਹੁਣ ਟੈਂਪੂ ਦੀ ਗੱਲ ਕਰ ਰਿਹਾ ਤੁਹਾਡੇ ਆਉਣ ਤੋਂ ਪਹਿਲਾਂ, ਅਸੀਂ ਨੇ ਇੱਥੇ ਟੈਂਪੂ ਦੇ ਬੱਚੇ ਆਇਆ ਜਿਸ ਸਵੇਰੇ ਜੀਪ ਨੇ ਰਗੜ ਦੇਣੇ ਤੇ ਇੱਥੇ
ਹਾਂ। ਅੱਛਾ।
ਰੌਂਗ ਸਾਈਡ ਲਾਇਆ ਨਾ ਲੈ ਕੇ ਬੱਚੇ ਪਰਲੇ ਪਾਸੇ ਲਾਉਣੇ।
ਹੁਣ ਰੌਂਗ ਸਾਈਡ ਲਾਤਾ ਉਹਨੇ ਟੈਂਪੂ ਵਾਲੇ ਨੇ।
ਹਾਂ ਹਾਂ।
ਹੁਣ ਇਹੋ ਜਿਹਾ ਕੰਮ ਰੋਜ਼ ਹੀ ਹੁੰਦਾ। ਕੱਲ੍ਹ ਪਰਸੋਂ ਲੁਧਿਆਣੇ ਕੁੜੀ ਮਰੀ ਆ ਇੱਕ,
ਤੇਜ਼ ਚੱਲਦੀਆਂ ਨੇ ਗੱਡੀਆਂ ਬਹੁਤ।
ਗੱਡੀਆਂ ਤੇਜ਼ ਚੱਲਦੀਆਂ।
ਫਿਰ ਉੱਥੇ ਫਰੀਦਕੋਟ ਦੇਖੋ ਬੱਸ 'ਚੋਂ ਤਿੰਨ ਕੁੜੀਆਂ ਉਹ ਵਿਚਾਰੀਆਂ ਉਹ ਮਰ ਗਈਆਂ, ਐਕਸੀਡੈਂਟ ਹੋ ਗਿਆ।
ਹੂੰ। ਹੂੰ।
ਹੁਣ ਵੈਨਾਂ 'ਚ ਜਾਂਦੇ ਨੇ ਜਵਾਕ, ਅਗਲਾ ਲਾ ਦਿੰਦਾ ਲਾਂਭਾ ਵੀ ਚਲੋ ਤੋਰ ਤੇ ਅਸੀਂ ਸਵੇਰੇ 6 ਵਜੇ
ਅਸੀਂ ਖਾਲਸਾ ਸਕੂਲ 'ਚ ਪੜ੍ਹਿਆ ਭਾਈ,
ਅੱਛਾ ਜੀ।
ਆਪ ਵਿਹਲਾ ਹੋ ਜਾਂਦਾ।
ਹਾਂ।
ਸਰਹੰਦ ਹਮਾਯੂਪੁਰ 'ਚ, ਹਮਾਯੂੰ
ਹਾਂਜੀ ਹਾਂਜੀ।
ਹਾਂ, ਮਾਈਆਂ ਕਹਿੰਦੇ ਅਸੀਂ ਵਿਹਲੀਆਂ ਰਹੀਏ ਬਸ।
10ਵੀਂ ਕਰੀ ਹੈ, ਸਾਈਕਲਾਂ ਤੇ ਗਿਆ।
ਹਾਂ। ਸਾਈਕਲਾਂ ਤੇ ਇੰਨੀ ਦੂਰ ਜਾਂਦੇ ਹੁੰਦੇ ਸੀਗੇ।
ਹਾਂ ਨਾ ਤੂੰ, ਹਾਂ, ਟਾਈਮ ਨਾਲ ਜਾਣਾ।
ਸਰਹੰਦ ਸਾਈਕਲਾਂ ਤੇ ਅਸੀਂ ਜਾਂਦੇ ਰਹੇ, ਤੁਰ ਕੇ ਵੀ ਜਾਂਦੇ ਰਹੇ ਹਾਂ ਜੀ।
ਹੁਣ ਤਾਂ ਨਿੱਕੀ ਜਿਹੀ ਇੱਥੇ ਦੁਕਾਨ ਤੱਕ ਜਾਣਾ
ਸਾਡੇ ਵੇਲੇ ਤਾਂ ਬੱਸ ਵੀ ਨਹੀਂ ਹੁੰਦੀ ਕੋਈ,
ਮੈਂ ਕਹਿੰਦਾ ਜੀ
ਮੋਟਰਸਾਈਕਲ ਬਣਦੇ ਆ।
ਸਰਹੰਦ ਨਹੀਂ ਜਾਂਦੀ।
ਹੈਂ?
ਹੁਣ ਤਾਂ ਹੋਰ ਹੈ ਜੀ, ਬਹੂਆਂ ਨੂੰ ਆਰਾਮ ਹੋ ਗਿਆ, ਭਾਵੇਂ ਸਾਲ ਦਾ ਨੂੰ 1.5 ਸਾਲ ਦਾ ਕਹਿੰਦਾ ਟੈਂਪੂ 'ਚ ਬਿਠਾਓ।
ਹਾਂ, ਵੀ ਤੂੰ ਸਾਡਾ ਖਹਿੜਾ ਛੱਡ ਜੇ ਪਰੇ ਹੋ ਜਾ।
ਉਹ ਸਾਂਭਣ ਤੇ ਔਖੀਆਂ ਨੇ, ਸਾਂਭਣ ਤੇ।
ਸਕੂਲ ਛੇਤੀ ਤੋਰ ਦਿੰਦੀਆਂ ਨਾ ਹੁਣ ਵਾਲੀਆਂ।
ਹਾਂ, ਵੀ ਸਾਂਭਣ ਤੇ ਔਖੀਆਂ ਨੇ ਉਹ।
ਹੈਗੀਆਂ ਗਾਂ ਮੈਡਮਾਂ
ਉਹ ਗਾਂ ਉਹਨਾਂ ਦੀਆਂ ਰੱਖੀਆਂ ਨੇ ਦੋ ਤਿੰਨ,
ਹਾਂ,
ਰੱਖੀਆਂ ਹੀ ਮੈਨੇ ਮੈਡਮਾਂ ਸਕੂਲ ਚ।
ਹਾਂ।
ਉਹਨਾਂ ਨੂੰ ਖਿਲਾਉਣ ਖਾਤਰ, ਮੂਤ
ਉਹੀ ਕੁਝ ਕਰਾਉਂਦੀਆਂ ਨੇ।
ਹਾਂ, ਆਹੋ।
ਕਰਾਉਣ ਨੂੰ। ਮੈਂ ਕਿਹਾ ਵੀ ਇਹ ਨਿੱਕੇ ਨਿੱਕਿਆਂ ਨੂੰ ਕਾਹਤੇ ਲੈਂਦੇ ਹੋ? ਕਹਿੰਦੇ ਅਸੀਂ ਕਿਤੇ ਲੈਣ ਜਾਂਦੇ ਹਾਂ ਆਪੇ, ਕਹਿੰਦਾ ਇੱਥੇ ਦਾਖਲ ਕਰਾਈ ਜਾਂਦੇ 2 ਸਾਲ ਦੇ ਨੂੰ।
ਅੱਛਾ।
ਵੀ ਵੀ ਕਿਹੜਾ ਉਹ ਕਰੂਗਾ।
ਉਹਨਾਂ ਨੂੰ ਰੁਪਈਏ ਮਿਲਦੇ ਨੇ, ਅਗਲੇ ਨੂੰ ਕੀ ਲੋੜ ਆ, ਉਹਦਾ ਉੱਥੇ ਖੜਾਈ ਜਾਂਦੀਆਂ ਨੇ ਬੈਠੀਆਂ।
ਸਾਂਭਣ ਦੇ ਮਿਲਦੇ ਨੇ, ਤਾਂ ਹੀ ਤਾਂ ਕੰਮ ਇੰਨੇ ਵੱਧ ਗਏ, ਹੁਣ ਆਪਾਂ ਆਪ ਨਹੀਂ ਨਾ ਕਰਦੇਗੇ।
ਖਰਚੇ ਆਪਣੇ ਆਪ ਵਧਾ ਲਏ।
ਕੰਮ ਕਰਕੇ ਰਾਜੀ ਨਹੀਂ ਕੋਈ, ਚਾਹੇ ਕੋਈ।
ਹਾਂ, ਸਹੀ ਗੱਲ ਹੈ।
ਇੱਕੋ ਕੱਪੜੇ ਭਾਈ 8 ਦਿਨ ਅਸੀਂ ਪਾਉਂਦੇ ਤੇ ਖਾਲਸਾ ਸਕੂਲ 'ਚ ਪੜ੍ਹਿਆ ਅਸੀਂ।
ਹਾਂ। ਆਹਾਂ।
ਹਾਂ,
ਹੁਣ ਲੋਕਾਂ ਦਾ
ਕਿਉਂ ਬੀਬੀ ਧੋ ਕੇ ਨਹੀਂ ਸੀ ਦਿੰਦੇ ਤੁਹਾਡੇ?
8 ਦਿਨ। ਨਾ ਨਾ, ਧੋਂਦੇ ਨਹੀਂ ਅਸੀਂ ਤੇ ਖਰਾਬ ਹੀ ਨਹੀਂ ਕਰੇ ਤੇ ਆ ਪੁੱਛ ਰਹੇ ਅਸੀਂ ਦੋਏ ਤੇ ਜਾਂਦੇ ਤੇ
ਹੈਂ?
ਸਾਨੂੰ ਪਤਾ ਵੀ ਡੰਡਾ ਫਿਰੂਗਾ।
ਜੱਲੇ ਉੱਥੇ ਜਾ ਹੈਂ। ਬੀਬੀ ਕੀ ਕਰੂ ਬੀਬੀ
ਨਹੀਂ।
ਹੁਣ ਕਹਿੰਦੇ ਨੇ 2 ਦਿਨ ਵਰਦੀ ਪਾ ਲਓ, ਤੀਏ ਦਿਨ ਵਰਦੀ ਹੋਰ ਹੈ ਜੀ।
ਰੋਟੀ।
ਆਹੋ।
ਹੁਣ ਤੀਏ ਦਿਨ ਹੋਰ ਕਰਕੇ ਚੌਥੇ ਦਿਨ ਪੰਜਵੇਂ ਦਿਨ ਫੇਰ ਹੋਰ ਹੈ।
ਹਾਂ, ਹੁਣ ਤਾਂ ਜੇ ਬੁਰਸ਼ ਜੇ
ਸਹੀ ਗੱਲ ਹੈ।
ਹੁਣ ਤਾਂ ਟੌਰ ਹੈ ਹੁਣ ਬੱਚਿਆਂ ਦੇ ਟੌਰ।
ਜੇ ਗੁੱਡੀ ਬੁਰਸ਼ ਬਾਰਸ਼ ਹੋਇਆ ਹੁਣ ਹੋਵੇ, ਹੁਣ ਤਾਂ ਖੜੇ ਖੜੇ ਦੇ ਕੱਪੜੇ ਧੋ ਦੇਣਗੇ ਉਹ ਬਹੂਆਂ
ਬਸ ਉਹੀ ਹੈ ਉਹਨਾਂ ਕੋਲ ਲਿਫਾਫੇ ਬਾਜੀ ਉਹ ਹੈ, ਪੜ੍ਹਾਈ ਪੜੂਈ ਹੈ।
ਹਾਂ।
ਵੀ ਪਾਣੀ ਪਾ ਬੁਰਸ਼ ਫੇਰ।
ਹੁਣ ਤਾਂ ਮਸ਼ੀਨਾਂ ਨੇ।
ਹੂੰ।
ਮਸ਼ੀਨਾਂ ਨੇ।
ਮਸ਼ੀਨਾਂ ਨੇ। ਨਹੀਂ, ਮੈਨੂੰ ਐਂ ਦੱਸੋ ਵੀ ਛੱਪੜਾਂ 'ਚ ਕਿੰਨਾ ਕੁ ਨਹਾਤੇ ਹੋ ਤੁਸੀਂ?
ਛੱਪੜਾਂ ਸੂਏ 'ਚ ਨਹਾਤੇ ਆ, ਛੱਪੜ 'ਚ ਨਹੀਂ ਨਹਾਤੇ।
ਛਾਲ ਨਹੀਂ ਮਾਰੀ ਗਏ ਛੱਪੜ 'ਚ ਮੱਝਾਂ ਨਾਲ, ਮੱਝ ਦੀ ਪੂਛ ਫੜ ਕੇ ਕਿਤੇ ਬਾਹਰ ਆਏ ਹੋ?
ਯਾਰ ਸੂਏ
ਆ ਚੱਲ ਨਾ ਸੂਏ 'ਚ,
ਕੋਈ ਵਾਲੇ ਟੋਬੇ 'ਚ ਅਸੀਂ ਸਰੇਆਮ ਨਹਾਉਂਦੇ ਰਹੇ ਹਾਂ।
ਹੈਂ?
ਸੂਏ 'ਚ
ਕੋਈ ਟੋਬੇ 'ਚ ਨਹਾ ਲੈਂਦੇ ਤੇ ਮੈਸਾਂ ਵਾੜ
ਟੋਬੇ 'ਚ।
ਸਾਡੇ ਛੱਪੜ ਇਸ ਕਰਕੇ ਨਹੀਂ ਜਾਂਦੇ ਲੋਕ ਕਿਉਂਕਿ ਸੂਆ ਨੇੜੇ ਸੀ,
ਕੇ।
ਹਾਂ,
ਸੂਏ ਤੇ ਜ਼ਿਆਦਾ ਉੱਥੇ ਹੀ ਜਾਂਦੇ ਸੀ ਬੰਦੇ, ਕਿਉਂਕਿ
ਅੱਛਾ ਅੱਛਾ, ਸੂਏ 'ਚ ਨਹਾਉਂਦੇ ਸੀਗੇ। ਅੱਛਾ।
ਪਾਣੀ ਪਾਣੀ ਵਧੀਆ ਤਾ
ਉਹਦਾ ਪਾਣੀ ਸਾਫ਼ ਹੁੰਦਾ, ਛੱਪੜ 'ਚ ਪਾਣੀ ਗੰਦਾ ਹੁੰਦਾ।
ਹੈਂ? ਨਹੀਂ, ਫਿਰ ਉਹਦਾ ਉਹਦੇ ਤਾਂ
ਉਹ ਦਿਖਦਾ ਸਾਹਮਣੇ ਸੂਆ।
ਨਹੀਂ ਬਾਈ, ਜਦ
ਛੱਪੜ ਤਾਂ ਸਾਡੇ ਦੋ ਸੀਗੇ ਪਰ
ਖੋਪੇ ਖਾਪੇ ਵੀ ਕੱਢ ਕੇ
ਜਦ
ਜਾਂਦੇ ਨਹੀਂ ਤੇ ਲੋਕ।
ਖਾਦੇ ਹੋਣਗੇ ਫਿਰ ਤਾਂ ਸੂਏ 'ਚੋਂ।
ਸੂਈ ਵਾਲੇ ਉੱਧਰ ਜਾਂਦੇ ਨਾ ਡੰਗਰ ਲੈ ਕੇ, ਦੁਪਹਿਰੇ ਮੈਸਾਂ ਵਿੱਚ ਵਾੜ ਕੇ
ਨਾ ਖੋਪੇ ਤਾਂ ਨਹਿਰ ਚੋਂ ਕੱਢਦੇ ਨੇ ਭਾਈ।
ਹਾਂ।
ਖੋਲ ਕੇ ਕੱਪੜੇ ਆਪ ਵੀ ਵਿੱਚ ਵੜ ਜਾਣਾ।
ਹਾਂ,
ਹਾਂ।
ਵੜ ਜਾਂਦੇ ਤੇ ਜਾਣੀ ਸਾਰੇ ਨਹੀਂ ਤੇ ਜਾਂਦੇ।
ਹਾਂ, ਤੇ ਟੋਬੇ 'ਚ।
ਹਾਂ।
ਹੂੰ।
ਜਾਂ ਤਾਂ ਭਾਈ ਡੰਗਰ ਬਹੁਤ ਤੇ 10-10 ਡੰਗਰ ਹਰੇਕ ਕੋ 10 ਡੰਗਰ, ਹੁਣ ਤਾਂ ਕਿਸੇ ਕੋ ਡੰਗਰੇ ਨਹੀਂ।
ਹਾਂ। ਹਾਂ। ਹੁਣ ਕੋਈ ਸਾਂਭਦਾ ਨੀ ਗਾ ਡੰਗਰ, ਰੱਖਣ ਕੀ,
ਨਾ ਨਾ ਨਾ,
ਕੰਮ ਨਹੀਂ ਕਰਕੇ ਰਾਜੀ ਕੋਈ, ਡੰਗਰ ਕੀ ਸਾਹਮਣੇ।
ਕੰਮ ਨੀ ਕਰਕੇ ਰਾਜੀ ਕੋਈ।
ਜਿਹੜੀਆਂ ਸਾਡੇ ਨਵੀਆਂ ਲੜਕੀਆਂ ਹੋਈਆਂ ਨੇ ਉਹ ਤਾਂ ਦੁੱਧ ਤੇ ਡਰਦੀਆਂ ਨੇ ਵੀ ਗੋਹਾ ਨਾ ਲੱਗ ਜਾਏ ਸਾਡੇ ਪਿੰਡੇ ਨੂੰ। ਹਾਂ, ਉਹ ਕਹਿੰਦੇ ਵੀ ਹਾਂ ਹਾਂ, ਉਹ ਕਹਿੰਦੇ ਵੀ ਸਮੈਲ ਆਉਂਦੀ ਹੈ ਸਾਨੂੰ।
ਸਮੈਲ ਹੀ ਆਉਣ ਲੱਗ ਜਾਂਦੀ ਗੋਹੇ ਦੀ ਤਾਂ। ਹੈਂ?
ਅੱਜ ਕੱਲ੍ਹ ਦੀਆਂ ਬਹੂਆਂ ਦੀ
ਧਾਰ ਨਹੀਂ ਕੱਢਦੀਆਂ ਹੁਣ।
ਤਾਂ।
ਧਾਰ ਨਹੀਂ ਕੱਢਦੀਆਂ ਕੋਈ, ਰੱਖਦੇ ਨਹੀਂ।
ਹੈਂ?
ਅੱਜ ਕੱਲ੍ਹ ਦੀਆਂ ਬਹੂਆਂ ਦਾ ਧਾਰ ਨਹੀਂ ਕੱਢਦੀਆਂ ਕੋਈ।
ਤਾਂ ਹੀ ਬਜ਼ੁਰਗ ਵਿਚਾਰੇ ਲੱਗੇ ਰਹਿੰਦੇ ਨੇ।
ਹਾਂ, ਬਜ਼ੁਰਗ ਕੱਢਦੇ ਨੇ ਕੋਈ।
ਹੈਂ? ਖੇਤਾਂ 'ਚ ਵੀ ਬਜ਼ੁਰਗ ਦੇਖੋ, ਡੰਗਰ ਪਸ਼ੂ ਨਾਲ ਵੀ ਬਜ਼ੁਰਗ ਦੇਖੋ।
ਮੈਂ ਕਹਿੰਦਾ ਕੋਈ ਧਾਰ ਕੱਢ ਕੇ ਰਾਜੀ ਨਹੀਂ, ਕਹਿੰਦੇ ਸਾਂਝੀ ਰੋਟੀ ਲਾ ਕੇ ਰਾਜੀ ਨਹੀਂ ਹਨ।
ਹਾਂ।
ਹੁਣ ਤਾਂ ਕਹਿੰਦੇ ਵੀ ਇਹਨੂੰ ਕਹਿ ਦੋ ਵੀ ਅੱਡ ਪਹਿਲਾਂ ਹੁੰਦੀਆਂ ਨੇ।
ਆਉਂਦੀਆਂ ਬਾਅਦ ਚੋਂ, ਅੱਡ ਪਹਿਲਾਂ ਹੁੰਦੀਆਂ। ਹੈਂ?
ਹਾਂ, ਇਹੀ ਗੱਲ ਹੈ, ਕੁਛ ਨਹੀਂ ਕਰਦੇ ਹੁਣ।
ਹੂੰ।
ਜਾਂ ਆਪਣੇ ਚਮਕਾਈਆ ਹੀ ਨਹੀਂ ਮੁੱਕਦਾ।
ਹਾਂ।
ਹਾਂ, ਆਪਣਾ ਹੀ ਨਹੀਂ ਮੁੱਕਦਾ ਹੈਗਾ।
ਆਪਦਾ ਨੀ ਮੁੱਕਦਾ, ਰੀਲਾਂ ਨੀ ਮੁੱਕਦੀਆਂ ਹੈਗੀਆਂ, ਫੋਨ ਨੀ ਮੁੱਕਦਾ ਹਨਾ।
ਨਹੀਂ ਮੁੱਕਦੇ, ਫੋਨ ਨਹੀਂ ਮੁੱਕਦੇ ਹਨ, ਉਹਨਾਂ ਨੂੰ ਦੇਖੀ ਜਾਂਦੇ ਨੇ।
ਹਾਂ। ਨਹੀਂ, ਤੁਹਾਡੇ ਵੇਲੇ ਕਿ ਕਿਵੇਂ ਹੁੰਦੀਆਂ ਸੀਗੀਆਂ?
ਸਾਡੇ ਵੇਲੇ ਤਾਂ ਭਾਈ ਬਹੁਤ ਸੀ, ਮੈਂ ਤਾਂ ਜ਼ਮਾਨਾ, ਮੈਂ ਤਾਂ 100 ਰੁਪਈਏ ਸਾਲ ਲਾਇਆ, ਮੰਨ ਲਾ 100 ਰੁਪਈਏ ਸਾਲ ਲਾਇਆ ਵਾ ਮੇਰਾ।
ਹੈਂ? ਆ ਗਈ ਆ। ਹਾਂਜੀ। ਅੱਛਾ ਅੱਛਾ।
ਹਾਂ, 85 ਸਾਲ ਦੀ ਉਮਰ ਹੈ, 100 ਚ।
ਅੱਛਾ।
ਹਾਂ, 100 ਰੁਪਈਏ ਸਾਲ ਲਾਇਆ ਵਾ। ਸਾਡੇ ਵੇਲੇ ਤਾਂ 1 ਰੁਪਈਆ ਦਿਹਾੜੀ ਸੀ।
ਅੱਛਾ ਅੱਛਾ। ਹਾਂ, ਉਦੋਂ ਜ਼ਮਾਨਾ ਸੀ, ਹੁਣ ਤਾਂ 100 ਰੁਪਏ ਨੂੰ ਸਮਝਦੇ ਕੁਛ ਨਹੀਂ ਆ ਲੋਕ। ਹੈਂ?
ਕੀ ਕਹਿੰਦੇ ਸੀਗੇ?
ਇਹ ਬੋਲਿਆ ਥੋੜਾ ਉੱਚੀ ਬੋਲਿਓ।
ਹਾਂ ਭਾਈ ਦੱਸੋ।
ਹਾਂਜੀ।
ਹਾਂਜੀ ਦੱਸੋ।
ਤੁਸੀਂ ਦੱਸੋ।
ਗੱਲਾਂ ਕਰੀਆਂ ਨੇ।
ਨਾ ਕੀ ਪੁੱਛਣਾ ਮੇਰੇ ਤੋਂ, ਮੈਂ ਉਹਦਾ ਜਵਾਬ ਦਊਂਗਾ।
ਅੱਛਾ, ਨਹੀਂ ਤੁਸੀਂ ਮੈਨੂੰ ਪਹਿਲਾਂ ਨਾਂ ਦੱਸੋ ਆਪਣਾ।
ਮੇਰਾ ਨਾਮ ਮਹਿੰਦਰਪਾਲ ਸਿੰਘ ਹੈ।
ਅੱਛਾ ਅੱਛਾ, ਠੀਕ ਹੈ। ਬਾਪੂ ਜੀ, ਕਿਵੇਂ ਸੱਥ 'ਚ ਜੀ ਜੂ ਲੱਗ ਜਾਂਦਾ ਤੁਹਾਡਾ?
ਹੈ?
ਜੀ ਲੱਗ ਜਾਂਦਾ ਮੈਂ ਕਿਹਾ ਸੱਥ ਦੇ ਵਿੱਚ?
ਹਾਂ ਲੱਗਦਾ ਜੀ ਤਾਂ ਪੂਰਾ ਲੱਗਦਾ, ਸਾਡੀ ਕਮੇਟੀ ਇੱਥੇ ਪੂਰੀ ਲੱਗਦੀ ਹੈ।
ਅੱਛਾ।
ਅਸੀਂ ਗੱਲਾਂ ਬਾਤਾਂ ਮੁੜੇ ਕਰਕੇ ਆਪਣੇ ਆਪਣੇ ਘਰ ਜਾ ਪੈਂਦੇ ਹਾਂ।
ਅੱਛਾ ਅੱਛਾ।
ਹਾਂ।
ਨਹੀਂ ਕੀ ਵਿਸ਼ਾ ਕਿਹੜਾ ਚੱਲਦਾ ਹੁੰਦਾ ਖਾਸ ਗੱਲਬਾਤ?
ਵਿਸ਼ਾ ਬਸ ਆਪਣੀ ਘਰ ਦੀਆਂ ਕਬੀਲਦਾਰੀ ਦੀਆਂ ਗੱਲਾਂ ਕਰਦੇ ਹਾਂ, ਹੋਰ ਕੀ ਕਰਨਾ।
ਅੱਛਾ, ਨਹੀਂ ਬਾਪੂ ਜੀ, ਜਿਵੇਂ ਘਰੇ ਫਿਰ ਜਾਂਦੇ ਹੋ, ਰੋਟੀ ਰੂਟੀ ਮਿਲ ਜਾਂਦੀ ਆ?
ਰੋਟੀ ਆਪਾਂ ਨੂੰ ਫਸਟ ਕਲਾਸ ਮਿਲਦੀ ਹੈ।
ਹਾਂ।
ਮੈਂ ਤੜਕਾ ਫੜਕਾ ਵੀ ਆਪ ਲਾਉਂਦਾ।
ਲੈ।
ਸਮਝੇ ਗੱਲ?
ਹਾਂ।
ਸਭ ਕੁ ਮੈਂ ਆਪ ਜਾਣਦਾ, ਮੈਂ 10 ਸਾਲ ਲੰਗਰ ਵੀ ਬਣਾਇਆ।
ਅੱਛਾ।
ਮੇਰੀ ਮਾਤਾ ਗੁਜ਼ਰ ਗਈ ਸੀ, ਫਿਰ ਮੈਂ ਪਕਾਉਂਦਾ ਰਿਹਾ।
ਆਪ ਬਣਾਉਂਦੇ ਰਹੇ ਹੋ ਤੁਸੀਂ?
ਆਪ ਬਣਾਉਂਦਾ ਰਿਹਾ ਮੈਂ 10 ਸਾਲ।
ਆਪ ਲਾ ਕੇ ਖਾਂਦਾ ਭਾਈ।
ਅੱਛਾ।
ਨਾ ਹੁਣ ਤਾਂ ਮੇਰੀ ਨੂੰਹ ਆਈ ਵੀ ਆ, ਹੁਣ ਤਾਂ ਉਹ ਪਕਾਉਂਦੀ ਹੈ।
ਹੁਣ ਨਹੀਂ ਬਦਨਾਮ ਕਰਨਾ, ਹੁਣ ਨੋ ਆ ਗਈ।
ਮੈਂ ਜਾਣਦਾ ਸਭ ਕੁਛ ਹੈ।
ਕਿਆ ਪਕਾਉਣ
ਹਾਂ, ਜੋ ਮਰਜ਼ੀ ਮੇਰੇ ਤੇ ਕਰਾ ਲਓ।
ਅੱਛਾ ਅੱਛਾ।
ਆਂਡਾ ਵੀ ਜਾਣਦਾ ਮੈਂ ਫਰਾਈ ਕਰਨ।
ਆਂਡਾ ਫਰਾਈ ਕਰ ਦਿੰਦੇ ਨੇ ਅਗਲੇ।
ਉਹ ਵੀ ਖਾਣਾ ਰੋਜ਼ ਇੱਕ।
ਖਾਂਦੇ ਹੋ ਸਵੇਰੇ ਆਂਡਾ?
ਹਾਂ।
ਅੱਛਾ ਅੱਛਾ।
ਮੀਟ ਵੀ ਖਾਣਾ।
ਮੀਟ ਵੀ ਖਾਂਦੇ ਹੋ?
ਹਾਂ।
ਹੱਡੀਆਂ ਚੱਕ ਦਿੰਦੇ ਹੋ ਕੰਮ ਹੈ?
ਹੱਡੀਆਂ ਉਹ ਕੁੱਤਿਆਂ ਨੂੰ ਪਾ ਦਿੰਦਾ।
ਸਹੀ ਗੱਲ ਹੈ। ਅੱਛਾ।
ਜਿਹੜੀ ਤੁਸੀਂ ਪੜ੍ਹਾਈ ਦੀ ਗੱਲ ਕਰੀ ਹੈ, ਇਹ ਅੱਜ ਕੱਲ੍ਹ ਤਾਂ ਮਾਸਟਰਾਂ ਨੂੰ ਵੀ ਨਹੀਂ ਆਉਂਦਾ ਕੁਛ, ਹੋਰ ਤਾਂ ਗੱਲਾਂ ਛੱਡੋ।
ਹਾਂਜੀ ਹਾਂਜੀ। ਹਾਂ।
ਨਾ ਮੈਂ ਦੋ ਤਿੰਨ ਬੱਚੇ ਤੇ ਮੇਰੇ ਦੋ ਪੋਤੀਆਂ ਇੱਕ ਪੋਤਾ।
ਜੀ।
ਗੋਬਿੰਦਗੜ੍ਹ ਟਿਊਸ਼ਨ ਤੇ ਜਾਂਦਾ ਰਿਹਾ।
ਅੱਛਾ ਜੀ।
ਜਲਾਲਪੁਰ ਇੱਕ ਪਹਿਲਾਂ ਸਕੂਲ ਬਣਿਆ ਤਾਂ ਹੁਣ ਤਾਂ ਉੱਥੇ ਵੀ ਸਤਨਾਮ ਹੈ।
ਹਾਂਜੀ।
ਕੇਰਲਾ ਦੀਆਂ ਕੁੜੀਆਂ ਹੁੰਦੀਆਂ ਨੇ ਪੜ੍ਹਾਉਂਦੀਆਂ ਉੱਥੇ।
ਅੱਛਾ ਜੀ।
ਜਲਾਲਪੁਰ ਨਿਆਣੇ BA MA ਕਰਕੇ ਤਿੰਨੇ।
ਹੂੰ।
ਨਿੱਕੋ ਨੂੰਹ ਮੇਰੀ ਪੜ੍ਹੀ ਲਿਖੀ ਸੀ।
ਅੱਛਾ।
ਲੈ ਇਹਨੇ ਲਾਉਣੀ, ਲੈ ਮੈਂ ਗੋਬਿੰਦਗੜ੍ਹ ਲੈ ਕੇ ਜਾਂਦਾ। ਕਦੇ ਫੇਲ ਨਹੀਂ ਹੋਇਆ ਸਾਣੀ।
ਹੂੰ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਮੇਰਾ ਪੋਤੇ ਨੇ ਪ੍ਰਾਈਵੇਟ BA MA ਕਰੀ ਹੈ।
ਹੂੰ।
ਪੜ੍ਹਾਈ ਦੀ ਗੱਲ ਹੈ।
ਅੱਛਾ।
ਜੇ ਬੱਚਾ ਚੰਗਾ, ਇੱਥੇ ਹੁਣ ਸਕੂਲਾਂ 'ਚ ਕਿਹੜਾ ਪੜ੍ਹਿਆ, 10ਵੀਂ ਪੜ੍ਹੇ ਪਏ ਨੇ ਸਾਲੀ।
ਨਹੀਂ, ਸਰਕਾਰੀ ਸਕੂਲਾਂ 'ਚ ਪੜ੍ਹਾਈ ਹੁੰਦੀ ਹੈ ਹੁਣ ਵਾਲਿਆਂ 'ਚ?
ਕੁਛ ਨਹੀਂ ਹੁੰਦਾ ਇੱਥੇ, ਇਹਨਾਂ ਨੂੰ ਕੁਛ ਨਹੀਂ ਆਉਂਦਾ ਹੈ।
ਅੱਛਾ ਅੱਛਾ।
ਹਾਂ। ਆਉਂਦੇ ਨਹੀਂ ਉੱਥੇ ਤਾਂ ਮਾਸਟਰ ਨਹੀਂ ਆਉਂਦੇ।
ਸਰਕਾਰੀ ਫਿਰ ਪੜ੍ਹ ਹਾਂ।
ਹਾਂ।
ਸਰਕਾਰੀ ਸਕੂਲਾਂ 'ਚ ਪਾਸ ਕਰੀ ਜਾਂਦੇ ਨੇ।
ਇਹ ਤਾਂ ਪ੍ਰਾਈਵੇਟ
ਪਾਸ ਕਰੀ ਜਾਂਦੇ ਨੇ, ਫੇਲ ਨਹੀਂ ਕਰਨਾ।
ਅੱਛਾ ਅੱਛਾ।
ਸਰਕਾਰੀ ਕਿਹੜਾ?
ਸਰਕਾਰ ਦੀਆਂ ਪਾਲਿਸੀਆਂ ਗਲਤ ਨੇ, ਪਾਸ ਕਰੀ ਜਾਣਾ।
ਹੂੰ।
ਜੇ ਪਹਿਲਾਂ ਹੀ ਬੱਚੇ ਨੂੰ ਨਹੀਂ ਆਉਂਦਾ, ਉਹਨੂੰ ਕਹਿਣ ਵੀ ਭਾਈ ਇਹਨੂੰ ਆਉਂਦਾ ਨਹੀਂ ਕੁਛ, ਇਹਨੂੰ ਹੋਰ ਕੰਮ ਕਰ ਲਓ।
ਕੰਮ ਕਰੋ।
ਹਾਂ।
ਅੱਠਵੀਂ ਤੱਕ ਨਹੀਂ ਬਣਨੀ।
ਇਹ ਸਰਕਾਰਾਂ ਦੀ ਕੋਈ ਪੁੱਛਦਾ ਹੀ ਨਹੀਂ ਹੈ।
ਕੋਈ ਪੁੱਛਦਾ।
ਹਾਂ।
ਅੱਗੇ ਤਾਂ ਜੇ ਦੂਜੀ ਚੋਂ ਦੂਜੀ ਨਹੀਂ ਆਉਂਦੀ ਦੂਜੀ ਚੋਂ, ਤਾਂ ਦੂਜੀ ਚੋਂ ਫੇਲ ਕਰ ਦਿੰਦੇ ਉਹਨੂੰ, ਫੇਲ ਕਰ ਦਿੰਦੇ, ਤੀਜੀ ਚ ਕਰਦਾ ਨਹੀਂ ਤਾਂ ਮਾਸਟਰ।
ਹੂੰ।
ਮੈਂ ਕਿਹਾ ਬਾਪੂ ਜੀ, ਗੋਡਾ ਕਿਵੇਂ ਖੜਾਇਆ ਤੁਸੀਂ?
ਗੋਡਾ? ਇਹ ਗੋਡਾ ਮੇਰਾ ਟੁੱਟ ਗਿਆ ਤਾਂ ਆਪਰੇਸ਼ਨ ਕਰਾਇਆ।
ਅੱਛਾ ਅੱਛਾ।
ਫਿਰ ਹੁਣ ਆਪਰੇਸ਼ਨ ਕਰਕੇ ਤੇ ਪਲੇਟ ਪਈ ਵੀ ਆ ਇੱਥੇ। ਇੱਥੋਂ ਆਪਰੇਸ਼ਨ।
ਕੀ ਡਿੱਗ ਗਏ ਸੀ? ਕਿਵੇਂ ਸੱਟ ਵੱਜੀ?
ਹੈਂ?
ਸੱਟ ਵੱਜੀ ਸੀ ਕੋਈ?
ਸੱਟ ਘਰੇ ਰੇਹੜੀ 'ਚ ਪੈਰ ਫਸ ਕੇ ਟੁੱਟ ਗਿਆ ਤਾਂ ਡਿੱਗ ਗਿਆ ਤਾਂ।
ਦਾਰੂ ਪੀਤੀ ਵੀ ਸੱਚੀ ਦਾ ਕਿਹੜਾ ਸਾਹਿਬ, ਦਾਰੂ ਪੀਤੀ ਵੀ ਸੀ।
ਦੇਖੋ ਹੁਣ ਅਸਲ ਗੱਲ ਤਾਂ
ਦਾਰੂ ਨਹੀਂ ਮੈਂ ਪੀਂਦਾ ਹਾਂ।
ਪੀਤੀ ਵੀ ਜੀ ਕਰਿਆ।
ਜੇ ਨਹੀਂ, ਜੇ ਚਿਕਨ ਖਾਂਦੇ ਫਿਰ ਦਾਰੂ ਤਾਂ ਪੀਂਦੇ ਹੋਵੋਗੇ।
ਦਾਰੂ ਨਹੀਂ ਪੀਂਦਾ।
ਦਾਰੂ ਪੀਤੀ ਵੀ ਤਾਂ
ਹੁੱਕੇ ਪੀਂਦਾ?
ਨਾ, ਨਾ, ਦਾਰੂ ਨਹੀਂ ਪੀਂਦਾ।
ਆਹ ਦੇਖ ਲਓ, ਉਹ ਕਹਿੰਦੇ ਹੁੱਕੇ ਪੀਂਦੇ ਨੇ।
ਮੀਟ ਬਣਾਉਂਦਾ ਹੈ, ਨਾਲੇ ਫਿਰ ਦਾਰੂ ਪੀਂਦਾ ਹੈ।
ਨਾ ਨਾ, ਦਾਰੂ ਨਹੀਂ ਮੈਂ ਪੀਂਦਾ ਹਾਂ। ਮੀਟ ਆਂਡਾ ਜ਼ਰੂਰ ਖਾਂਦਾ।
ਅੱਛਾ।
ਹਾਂ, ਤੜਕਾ ਆਪਣੇ ਆਪ ਦਾਲ ਸਬਜ਼ੀ ਨੂੰ ਦੁਬਾਰਾ ਫੇਰ ਲਾਉਣਾ।
ਕਰਦਾ ਇਹ।
ਸਾਰਾ ਕੁਝ ਕਰਦਾ। ਲੈਟ ਵਜਾ ਕੇ ਪੀਂਦੇ ਨੇ। ਅੱਛਾ, ਵੀ ਦਿਖਾਓ ਇਹ ਫਿਰ ਗਲਾਸ ਚ ਦੂਜੇ ਚ ਪਾ ਲੈਂਦੇ ਹੋਣੇ ਵੀ ਪਾਣੀ ਪੀਂਦਾ ਪਤਾ ਨਹੀਂ ਲੱਗਣ ਦਿੰਦੇ।
ਪੋਤਾ ਲਿਆ ਕੇ ਦਿੰਦਾ ਇਹਨੂੰ, ਇਹਦਾ ਪੋਤਾ ਲਿਆ ਕੇ ਦਿੰਦਾ ਇਹਨੂੰ।
ਆਹਾਂ, ਇਹੋ ਜਿਹੇ ਪੋਤੇ ਫਿਰ ਸਾਰਿਆਂ ਨੂੰ ਮਿਲਦੇ।
ਉਹ ਨਹੀਂ, ਪੋਤਾ ਤਾਂ ਵਿਚਾਰਾ ਹੱਥ ਨਹੀਂ ਲਾਉਂਦਾ ਹੈ।
ਤਾਰੀਫ ਕਰੀ ਜਾਂਦੇ ਸੀ ਪੋਤੇ ਦੀ।
ਪਰ ਜੇ ਮੈਂ ਕਹਾਂ, ਮੈਂ ਪੀਂਦਾ ਹੀ ਨਹੀਂ ਹਾਂ।
ਹਾਂ।
ਮੈਨੂੰ ਤਾਂ ਉਹ ਡਾਕਟਰ ਨੇ ਕਿਹਾ ਵੀ ਪੈਗ ਲਾ ਲਿਆ।
ਚੰਗਾ, ਐ ਪੁੱਛੋ ਇਹਨੂੰ, ਐ ਪੁੱਛੋ ਵੀ ਸੱਚ ਦੱਸੀ, ਬੋਲੀ ਵੀ ਤੇਰੇ ਘਰੇ ਪਈ ਐ?
ਨਾ, ਮੇਰੇ ਕੋਲ ਨਹੀਂ ਹੈ, ਹੁਣ ਨਹੀਂ ਹੈ, ਹੁਣ ਮੈਂ ਬੰਦ ਕਰਤੀ।
ਅੱਛਾ, ਨਹੀਂ ਫਿਰ ਡਾਕਟਰ ਨੇ ਕਾਹਤੋਂ ਦੱਸੀ ਸੀਗੀ ਤੁਹਾਨੂੰ ਪੀਣ ਨੂੰ?
ਉਹ ਡਾਕਟਰ ਨੇ ਤਾਂ ਕਿਹਾ ਤਾਂ ਵੀ ਪੀਆ ਕਰ, ਪਰ ਮੈਂ ਪੀਂਦਾ ਹੀ ਨਹੀਂ, ਮੈਨੂੰ ਜੀ ਨਹੀਂ ਕਰਦਾ ਮੇਰਾ।
ਤੇ ਝੂਠ
ਮੈਂ ਤਾਂ
ਲੱਤ ਨੇ ਕਰਤਾ, ਲੱਤ ਨੇ ਹਟਾਤਾ।
ਹਾਂ।
ਜੇ ਨੂੰ ਗਈ ਵੀ ਹੋਵੇ ਭਾਈ, ਰੋਟੀ ਆਤਾ ਆਉਂਦੀ ਨੂੰ ਲਾਹੀ ਪਈ ਹੁੰਦੀ ਆ।
ਅੱਛਾ।
ਇਹਨੂੰ ਪੁੱਛ ਵੀ ਲਾਉਣਾ।
ਹੈ ਰੋਟੀ ਰੋਟੀ ਬਣਾ ਕੇ ਰੱਖਦੇ ਜਦੋਂ ਨੂੰਹ ਗਈ ਹੁੰਦੀ?
ਮੈਂ ਰੋਟੀ ਰੋਟੀ ਆਪ ਬਣਾ ਦਿੰਦਾ, ਸਭ ਕੁਝ ਕਰ ਲੈਂਦਾ ਮੈਂ।
ਹਾਂ।
ਧਾਰਾਂ ਵੀ ਕੱਢਣ ਜਾਣਦਾ, ਧਾਰਾਂ ਵੀ ਕੱਢਦਾ, ਸਭ ਕੁਝ ਜਾਣਦਾ ਮੈਂ ਕਰਨਾ।
ਪੋਚਾ। ਝਾੜੂ ਪੋਚਾ। ਹਾਂ। ਅੱਛਾ ਅੱਛਾ।
ਇਹਦੀ ਮਾਂ ਮਰ ਗਈ ਸੀ ਨਿੱਕੇ ਜਿਹੇ ਦੀ।
ਜੱਦਾਂ ਹੀ ਸਿੱਖਿਆ ਮੈਂ।
ਸਾਰਾ ਕੁਛ ਹੀ ਆਪ ਨਹੀਂ, ਅੱਛਾ ਬਾਪੂ।
ਜਦ ਸਿੱਖਿਆ ਵਾ ਇਹ।
1957 ਚ ਮੈਂ ਪੜ੍ਹਨੋਂ ਹਟ ਗਿਆ ਤਾ ਪੰਜਵੀਂ ਚੋਂ।
ਅੱਛਾ।
ਜਾਂ ਮੇਰੀ ਮਾਂ ਮਰੀ ਆ 1957 ਚ। ਬਸ ਜਦ ਤੇ ਫਿਰ ਮੈਂ ਕਈ ਸਾਲ ਕੰਮ ਕਰਿਆ।
ਕਿੰਨੇ ਸਾਲ ਦੇ ਸੀ ਬਾਪੂ ਜੀ ਤੁਸੀਂ ਜਦੋਂ ਮਾਤਾ ਜੀ ਦਾ ਦੇਹਾਂਤ ਹੋਇਆ ਸੀਗਾ?
ਮੇਰਾ 43 ਦਾ ਜਨਮ ਹੈ, ਹੁਣ ਆਪ ਗਿਣ ਲਓ।
ਅੱਛਾ ਅੱਛਾ।
ਹਾਂ।
ਤਾਂ ਬਾਵਾ ਪੁਰਾਣੇ ਨੇ, 47 ਵੀ ਦੇਖੀ ਹੈ ਇਹਨਾਂ ਨੇ, ਹਨਾ?
43 ਦਾ ਜਨਮ ਹੈ ਮੇਰਾ।
ਅੱਛਾ।
ਇਹ ਤਾਂ ਫਿਰ ਰੋਟੀਆਂ ਕਈ ਸਾਲ।
80 ਦੇ ਉੱਪਰ ਹੈ।
ਹੂੰ, ਫਿਰ ਵੀ ਬਾਵਾ ਕੰਮ ਕਰੀ ਜਾਂਦੇ ਨੇ, ਹਨਾ? ਹੂੰ।
ਖੇਤੀ ਦਾ ਵੀ ਕੰਮ ਕਰ ਲੈਂਦਾ ਮੈਂ, ਡੰਗਰ ਰੱਖਿਆ ਵਾ, ਉਹਨੂੰ ਕੱਖ ਕੰਡਾ।
ਖੇਤੀ ਦਾ ਵੀ। ਨਹੀਂ ਬਾਪੂ ਜੀ, ਫਿਰ ਜਿਵੇਂ ਹੁਣ ਤੁਹਾਡੇ ਮਾਤਾ ਦਾ ਦੇਹਾਂਤ ਹੋ ਗਿਆ ਸੀਗਾ, ਤੁਸੀਂ ਬਹੁਤ ਛੋਟੇ ਹੋਵੋਗੇ, ਫਿਰ ਤੁਹਾਨੂੰ ਸਾਂਭਿਆ ਕਿਹਨੇ? ਤੁਸੀਂ ਆਪ ਹੀ ਕਰਦੇ ਰਹੇ ਹੋ ਸਾਰਾ ਕੁਝ?
ਸਭ ਕੁਝ ਕਰਦਾ ਰਿਹਾ ਮੈਂ ਆਪੇ ਜਦ ਤਾਂ।
ਅੱਛਾ।
ਤੇ 5-7 ਸਾਲ ਆਪ ਕਰਿਆ।
ਅੱਛਾ ਅੱਛਾ।
ਹਾਂ, ਆਪ ਕਰਿਆ ਕੰਮ।
ਠੀਕ ਹੈ। ਨਹੀਂ ਕਦੇ ਕਦੇ ਮਤਲਬ ਯਾਦ ਨਹੀਂ ਆਈ? ਮਾਂ ਦੀ ਯਾਦ ਤਾਂ ਆਉਂਦੀ ਹੋਣੀ, ਦਿਲ ਤਾਂ ਦੁਖਦਾ ਹੀ ਹੋਣਾ। ਹੁਣ ਵੀ ਆਉਂਦੀ ਆ?
ਮਾਂ ਦੀ ਵੀ ਯਾਦ ਤਾਂ ਹੁਣ ਵੀ ਆਉਂਦੀ ਹੈ।
ਹਾਂ।
ਲੈ ਸਾਡੀ ਤਾਂ ਮਾਂ ਹੀ ਬਹੁਤ ਵਿਚਾਰੀ ਚੰਗੀ ਦੀ ਭਗਤਣੀ ਸੀ, ਉਹ ਤਾਂ ਹੁਣ ਵੀ ਯਾਦ ਆਉਂਦੀ ਹੈ ਸਾਡੇ।
ਅੱਛਾ।
ਹਾਂ।
ਬਿਲਕੁਲ, ਬਹੁਤ ਔਖਾ ਹੈਗਾ। ਕੋਈ ਗੀਤ ਗੂਤ ਹੀ ਸੁਣਾ ਦਿਓ ਵੇ, ਲੱਗਦੀ ਰਹਿੰਦੀ ਮੈਂ ਹੈ। ਅੱਛਾ।
ਗੀਤ ਸੁਣਾਵਾਂ?
ਆਏ ਹਾਏ, ਆ ਇੱਥੇ ਬਣੂ ਗੱਲ।
ਲਓ ਜੀ।
ਕੋਈ ਧਰਮ ਉਹ ਵਧੀਆ ਸੁਣਾ ਦਿੰਦਾ।
ਜਿਹੜਾ ਮਰਜ਼ੀ ਆਉਣ ਦੋ ਬਸ।
ਬੋਲੀ ਮੰਗ।
ਬੋਲੀ ਪਾ ਦਿਓ ਜੀ, ਚੱਕ ਦਾਂਗੇ ਉਹ ਵੀ।
ਬੋਲੀ ਪਾ। ਸੰਗਤਾਂ ਮੈਨੂੰ ਲੱਗਦੀ ਬਾਬਲਾ ਨਗਰ ਖੜਾ ਸਭ ਦੇਖੇ।
ਅੱਛਾ ਜੀ।
ਮੇਤਰ ਖੇੜੀ ਮੱਲਣ ਗਾਜਰਾਂ ਲੰਗ ਚੱਲੇ ਮੇਥੇ।
ਹਾਂਜੀ।
ਵਿੱਚ ਕਲਰਾਂ ਜੰਡ ਕਰੇਰੂ ਜੱਲੇ ਪਿੱਪਲ ਬਰੋਟੇ।
ਜੀ।
ਕਣਕ ਜਨੌਦੇ ਖਸਲਾਣੇ ਮਰ ਰਹਿੰਦੇ ਨੇ ਝੋਕੇ।
ਹੂੰ ਹੂੰ
ਵਿੱਚ ਮਸਰਾ ਦੇ ਸੂਆਂ ਸਰਮਾ ਭਰ ਲੈਂਦੇ ਨੇ ਕੋਠੇ।
ਹੂੰ
ਕੱਕੜ ਵਾਲੀਆਂ ਹੇਮਰਾਜ ਨਾਲ ਗਾਉਣ ਗਾ ਕੇ ਜੂਣਾ ਮਾਰ ਗਿਆ ਡਾਕੇ।
ਹੂੰ ਹੂੰ
ਰੌਣਕ ਸਿੰਘਾ ਬੋਲੀ ਤੋੜਦੇ ਕਰੇ ਘਾਹ ਤੋਂ ਝੇੜੇ ਸਿਰ ਤੇ ਗੈਸ ਮੱਝੇ ਚਾਨਣ ਚਾਰ ਚਫੇਰੇ।
ਹੂੰ। ਆਏ ਹਾਏ ਹਾਏ ਹਾਏ, ਕੀ ਬਾਤ ਹੈ! ਇਹ ਤਾਂ ਬਹੁਤ ਵੱਡੀਆਂ ਗੱਲਾਂ ਕਰਕੇ ਤੁਸੀਂ ਬੋਲੀ ਦੇ ਵਿੱਚ।
ਗੈਸ ਦੇਖਿਆ ਪੁੱਤ ਤੂੰ ਗੈਸ?
ਹਾਂ,
ਹੈ?
ਗੈਸ ਦੇਖਿਆ
ਗੈਸ ਕਿਹੜਾ, ਜਿਹੜਾ ਘਰੇ ਵਾਲਾ?
ਜਿਹੜਾ ਸਿਰ ਤੇ ਮੱਚਦਾ ਸੀ?
ਜਿਹੜਾ ਸਿਰ ਤੇ ਜਾਗੋ ਲਾਉਂਦੇ ਹੁੰਦੇ ਆ ਜਾਗੋ।
ਅੱਛਾ। ਅੱਛਾ ਅੱਛਾ, ਉਹਨੂੰ ਹੁਣ ਤਾਂ ਨਕਲੀ ਜੀ ਆਉਣ ਲੱਗ ਗਈਆਂ ਨਾ, ਹੁਣ ਤਾਂ ਨਕਲੀ ਆਉਣ ਲੱਗ ਗਈ।
ਹਾਂ ਹਾਂ, ਹੋਰ ਹੋਰ ਸੁਣਾ ਦਿੰਦਾ।
ਇੱਕ ਹੋਰ ਦੱਸ ਸੀ ਜੀ ਧਾਰਮਿਕ।
ਬਾਦਲ ਚੀਕਾ ਭੁੱਲੜੇੜੀ ਚਾਰੀ ਪਿੰਡੀ ਦਾ ਵਿਆਹੀ ਬਾਬਲਾ ਭੀੜੇ ਜਿਨ੍ਹਾਂ ਦੇ ਦਰਵੇ।
ਹਾਂਜੀ। ਹਾਂ।
ਤੜਕੇ ਉੱਠ ਕੇ ਲਾਉਣ ਕੀਲੀਆਂ ਪਾਲੇ ਜਾਂਦੇ ਮਰਵੇ।
ਹਾਂ। ਹਾਂ।
ਵਿੱਚ ਚਨਾਥਲ ਵਿਆਹ ਦੀ ਬਾਬਲਾ ਖੂਹੇ ਜਿਨ੍ਹਾਂ ਦੇ ਸਰਵੇ।
ਹੂੰ ਹੂੰ
ਰੋਟੀ ਲੈ ਕੇ ਖੇਤ ਨਹੀਂ ਜਾਣਾ ਆ ਕੇ ਖਾਂਦੇ ਘਰ ਵੇ। ਲਵੇ ਦੀ ਨਹਿਰ ਵਗੈਂਦੀ ਬਾਵਲਾ ਮੇਲਾ ਜਾਂਦਾ ਭਰਵੇ।
ਹੂੰ ਹੂੰ।
ਦੁਨੀਆ ਹੋ ਕੇ ਉੱਠ ਗਈ ਬਾਵਲਾ ਮਾਂ ਜਵਾਨੀ ਕਰ ਗਈ ਨੀਵੀਂ ਨਗਰੀ ਦਾ ਨਾਂ ਪਟਿਆਲਾ ਧਰਦੇ।
ਆਏ ਹਾਏ ਹਾਏ ਹਾਏ, ਪਟਿਆਲਾ ਹੈ, ਪਟਿਆਲਾ ਪਟਿਆਲਾ ਹੋ ਗਈ।
ਹਾਂ
ਕੀ ਬਾਤ ਹੈ baapu ਜੀ, ਬਹੁਤ ਗਾਉਂਦੇ ਰਹੇ ਹੋ ਆਪਦੇ ਟਾਈਮ ਤੇ ਹੈ।
ਹਾਂ ਆਪਾਂ ਹਾਂ ਬਹੁਤ ਗਾਉਂਦੇ ਰਹੇ ਹਾਂ ਭਾਈ।
ਅੱਛਾ, ਵਿਆਹ ਸ਼ਾਦੀਆਂ ਤੇ ਤਾਂ ਪੂਰਾ ਸਿਰਾ ਲਾ ਦਿੰਦੇ ਹੋਵੋਗੇ ਬੋਲੀਆਂ ਦਾ ਹਨਾ?
ਹਾਂ, ਗਿੱਧਾ ਪਾਉਂਦੇ ਰਹੇ ਹਾਂ ਬੋਲੀਆਂ।
ਅੱਛਾ ਅੱਛਾ, ਹੁਣ ਤਾਂ
ਹਾਂ
ਜਦ ਤਾਂ ਨੱਚਦਾ ਸੀ ਇੱਕ ਲੱਤ ਤੇ ਇਹ ਨੱਚਦਾ ਹੁੰਦਾ ਸੀ।
ਤੁਸੀਂ। ਅੱਛਾ, ਲੈ ਲੈ, ਕੀ ਬਾਤ ਹੈ।
ਹਾਂ,
ਇਹਦਾ ਪੁੱਤ ਜਦ ਨਾਨਕੀਆਂ ਆਉਂਦੀਆਂ ਹੁੰਦੀਆਂ ਨੇ, ਲਾਉਂਦੇ ਹੁੰਦੇ ਨੇ, ਉਹ ਕਰਦੇ ਹੁੰਦੇ ਨੇ,
ਜਦ ਵੀ ਬੋਲੀਆਂ ਪਾਉਂਦੇ
ਹੈਂ?
ਬੋਲੀਆਂ ਪਾਉਂਦੇ ਹੁੰਦੇ ਨੇ, ਬਰਾਬਰ ਪਾਉਂਦੇ ਹੁੰਦੇ ਤੇ।
ਬਰਾਬਰ ਪਾਉਂਦਾ ਰਿਹਾ।
ਤੇ ਮੁਕਾਬਲਾ ਪੂਰਾ ਹੁੰਦਾ ਸੀਗਾ ਹੈ?
ਹਾਂ, ਮੁਕਾਬਲਾ ਪੂਰਾ ਕਰਦੇ ਰਹੇ ਹਾਂ।
ਅੱਛਾ। ਨਾਨਕੇ ਵਾਲੀ ਬੋਲੀ ਡਿਮਾਂਡ ਹੋਈ ਹੈ, ਦੇਖੋ ਉਧਰੋਂ ਨਾਨਕੇ ਵਾਲੀ ਬੋਲੀ ਦੀ, ਉਧਰੋਂ ਡਿਮਾਂਡ ਹੋਈ ਹੈ ਨਾਨਕੇ ਵਾਲੀ ਬੋਲੀ ਦੀ।
ਹੂੰ
ਨਾਨਕਿਆਂ ਵਾਲੀ ਪਾ ਦੇ ਭਾਈ, ਨਾਨਕਿਆਂ ਦੇ ਬਰਾਬਰ ਦੀ।
ਉੱਚੀ ਬੋਲੋ, ਪਰ ਤਾੜੀ ਵੀ ਮਾਰੋ, ਚੱਕ ਦੋ ਕੰਮ।
ਹੈਂ, ਆ ਬਣਜਾਰੇ ਬਹੁ ਬਣਜਾਰੇ ਚੱਲ ਤੁਮਾਰੇ ਘਰ ਵੇ, ਇੱਥੇ ਕੁੜੀਆਂ ਕਰ ਦੂੰ ਇਕੱਠੀਆਂ ਕਾਹਨੂੰ ਫਿਰੇ ਦਰ ਦਰ ਵੇ।
ਹਾਂ। ਹਾਂ। ਹਾਂ।
ਚੂੜੀ ਛੱਲੇ ਛੰਪਾਂ ਕੰਢੀ ਵਾਲੇ ਲਾਉਂ ਗਰਦਨ ਨੂੰ ਭਰ ਵੇ।
ਹਾਂ।
ਚੂੜੀ ਵੰਗ ਬਚਾ ਕੇ ਚਾੜੀ ਮੈਂ ਜਾਊਂਗੀ ਮਰ ਵੇ। ਕੋਲੇ ਬੋਤਲ ਦੇ ਚਾਰ ਚੰਗਾੜੇ ਧਰਦੇ।
ਹੈਂ, ਇਹ ਮਤਲਬ ਚਾਰ ਚੰਗਾੜੇ ਧਰਦੇ ਕਿਵੇਂ, ਮੈਨੂੰ ਸਮਝ ਨਹੀਂ ਆਈ।
ਬਈ ਚਾਰ ਚੰਗਾੜੇ ਧਰਦੇ ਬੋਤਲ ਦੇ ਨੂੰ, ਜਾਣੀ ਲਾ ਕੇ ਚਿਰਾਗ ਚਰੂਗ ਵੀ ਕੋਲ ਪੀਣਾ ਦਾਰੂ ਵੀ ਚਾਰ ਚੰਗਾੜੇ ਧਰਦੇ।
ਹਾਂ। ਅੱਛਾ ਅੱਛਾ ਅੱਛਾ। ਅੱਛਾ, ਵੀ ਦਾਰੂ ਵੀ ਪੀਣੀ, ਚਿਰਾਗ ਵੀ ਲਾਉਣਾ,
ਹਾਂ
ਭਗਤੀ ਵੀ ਕਰਨੀ ਆ ਓਦਾਂ ਵੀ ਇਹ ਵੀ।
ਹਾਂ, ਕੋਲੇ ਕੋਲੇ ਬੋਤਲ ਦੇ ਚਾਰ ਚੰਗਾੜੇ ਧਰਦੇ।
ਅੱਛਾ ਅੱਛਾ ਅੱਛਾ।
ਹਾਂ ਹੈਂ, ਚਲੋ ਹੁਣ ਤਾਂ ਭਗਤੀ ਵਾਲਾ ਤਾਂ ਸੁਣਾ ਦਿੰਦਾ ਭਗਤੀ ਵਾਲਾ ਵੀ।
ਹਜੇ ਵੀ ਯਾਦ ਨੇ, ਦੇਖ ਲਓ ਬੋਲੀਆਂ ਹਨਾ ਇਹਨਾਂ ਨੂੰ।
ਹੈਂ, 85 ਦੀ।
80 ਸਾਲ ਦੇ ਹੋ ਗਏ?
85।
85 ਸਾਲ ਦੇ ਹੋ ਤੁਸੀਂ?
ਹੂੰ
ਵਾਹ ਵਾਹ।
ਹੂੰ।
ਹਾਂਜੀ।
ਹੋਰ ਕਿਹੜੀ ਸੁਣਾਵਾਂ ਹੁਣ ਤੂੰ ਮਾੜੀ ਮੋਟੀ?
ਧਾਰਮਿਕ ਜੀ ਸੁਣਾ ਦਿਓ ਕੋਈ ਭਗਤੀ ਵਾਲੀ।
13 ਸਾਲ ਦਾ ਟਿੱਕਾ ਨੂੰ।
13 ਸਾਲ ਦੀ ਸੀ ਉਦੋਂ ਕੀ ਹੋ ਗਿਆ ਸੀਗਾ?
ਜਦ ਮੈਂ 13 ਸਾਲ ਦਾ, ਉਦੋਂ ਜ਼ਿਆਦਾ 13 ਸਾਲ ਦਾ ਜਦ ਵੱਢ ਟੁੱਕ ਹੋਈ ਹੈ।
ਹਾਂ, ਤੁਸੀਂ ਉਦੋਂ ਦੇਖਿਆ ਉਹ ਵਾਲਾ ਮਾਹੌਲ 47 ਚ?
ਹਾਂ ਹਾਂ, ਸਾਰੇ ਦੇਖੇ ਨੇ। ਹਾਂ, 47 ਚ।
ਅੱਛਾ।
ਜਾਂ 13 ਸਾਲ ਦਾ ਤਾ।
ਅੱਛਾ ਅੱਛਾ, ਤੁਹਾਨੂੰ ਤਾਂ ਫਿਰ ਸਾਰਾ ਯਾਦ ਹੋਣਾ ਕਿਵੇਂ ਹੋਇਆ।
ਹਾਂ, ਸਾਰੇ ਯਾਦ ਨੇ, ਸਾਰੇ ਯਾਦ ਨੇ।
ਤੁਸੀਂ ਇੱਥੇ ਹੀ ਸੀਗੇ, ਮਤਲਬ ਪੰਜਾਬ ਦੇ ਵਿੱਚ ਇੱਥੇ ਹੀ ਰਹਿ ਗਏ?
ਇੱਥੇ ਹੀ, ਇੱਥੇ ਹੀ, ਇੱਥੇ ਹੀ।
ਅੱਛਾ ਅੱਛਾ, ਠੀਕ ਹੈ ਠੀਕ ਹੈ।
ਹੂੰ।
ਨਹੀਂ, ਜਿਹੜੇ ਤੁਹਾਡੇ ਨਾਲ ਦੇ ਕਈ ਵਿਛੜੇ ਵੀ ਹੋਣਗੇ ਉਸ ਟਾਈਮ ਦੇ ਵਿੱਚ ਗਏ।
ਪੂਰੀ ਤੇ ਹਾਂ, ਬਹੁਤ ਵਿਛੜ ਗਏ ਜੀ।
ਹੂੰ, ਯਾਰ ਦੋਸਤ ਕੋਈ ਯਾਦ ਆਉਂਦੀ ਕਿਸੇ ਦੀ, ਕੋਈ ਪੁਰਾਣਾ ਕੋਈ ਬਹੁਤ?
ਬਥੇਰੇ ਯਾਦ ਨੇ ਸਭ ਵੀ ਇਹੋ ਜਿਹਾ ਤਾਂ ਫਲਾਣਾ, ਇਹੋ ਜਿਹਾ ਤਾਂ।
ਹੂੰ। ਹਾਂ।
ਹਾਂ, ਬਥੇਰੇ ਸੁਣ ਲੈਂਦੇ ਮਿੱਤਰ।